ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਅੱਜ ਆਪਣੇ ਨਾਲ ਜੁੜੇ ਆ ਵੀਰ ਕਾਲਾ ਪਹਿਲਵਾਨ ਤੇ ਭਾਈ ਰਣਜੀਤ ਸਿੰਘ ਖਾਲਸਾ ਜੀ।
ਸਤਿ ਸ੍ਰੀ ਅਕਾਲ।
ਤੇ ਅੱਜ ਕੁਝ ਕੁ ਗੱਲਾਂ ਕਰਾਂਗੇ ਆਪਾਂ ਕਿਸਾਨੀ ਮੁੱਦਿਆਂ ਬਾਰੇ, ਬਾਈ ਦੀਪ ਸਿੱਧੂ ਬਾਰੇ, ਤੇ ਬਸ ਖੁੱਲੀਆਂ ਗੱਲਾਂ ਬਾਤਾਂ ਹੋਣਗੀਆਂ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜ਼ਰੂਰ ਦੇਖਣਾ। ਠੀਕ ਆ।
ਲੈ ਬਲਵਾਨ, ਲਾ ਦੇ ਲਓ ਗੱਡੀ ਨੂੰ ਆਪਣੀ ਨੂੰ, ਟਾਕੀਆਂ ਬੰਦ ਕਰ ਦੇ।
ਕੀ ਹਾਲ ਆ ਬਾਈ? ਟਾਕੀਆਂ ਬੰਦ ਆ ਬਾਈ।
ਕਾਲੇ ਪਹਿਲਵਾਨ ਨਾਲ ਪਹੁੰਚ ਗਿਆ ਭਾਈ ਰਣਜੀਤ ਸਿੰਘ ਖਾਲਸਾ ਕੋਲੇ ਖੇਤ। ਹਾਂ, ਚੰਦ ਬਿਆਨ ਪੇਸ਼ ਕਰਨੇ ਹੈਗੇ ਇੱਥੇ ਤੇ ਅਗਲੀ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ ਰਣਜੀਤ? ਆ ਜਾ। ਵਧੀਆ ਵਧੀਆ ਭਰਾ, ਆ ਗਏ ਆ ਗਏ ਆ ਗਏ।
ਆ ਚੱਲੀਏ ਸੇਵ।
ਚਲੋ ਬਲਵਾਨ।
ਉਹ ਠੀਕ ਆ ਬਾਈ ਸੇਵਕਾ?
ਜਾਮਾ ਜਾਮਾ ਵਧੀਆ ਭਰਾ, ਚੜ੍ਹਦੀ ਕਲਾ।
ਚੰਗੀ ਗੱਲ ਆ, ਦੇਖ ਲਾ ਬਾਬੇ ਨਾਨਕ ਦੇ ਖੇਤਾਂ ਦੀ ਹਰਿਆਲੀ ਦਿਖਾ ਦੇ ਪਹਿਲਾਂ ਤਾਂ ਵੀਰਾਂ ਨੂੰ, ਹਨਾ।
ਆਪ ਦੱਸੋ। ਹੈਂ ਹਾਂਜੀ
ਬੰਦਾ ਸਿੰਘ ਬਹਾਦਰ ਦੇ ਦਿੱਤੀਆਂ ਹੋਈਆਂ ਇਹ ਜ਼ਮੀਨਾਂ ਤੇ ਬਾਬੇ ਨਾਨਕ ਦੇ ਖੇਤ ਨੇ।
ਹਾਂਜੀ ਬਾਈ,
ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ ਹੈ।
ਹਾਂਜੀ ਬਾਈ।
ਹਾਂ, ਬਰਕਤ ਨਹੀਂ ਜਾ ਸਕਦੀ।
ਹੋਰ ਭਲਵਾਨ
ਵਧੀਆ ਮੌਜਾਂ।
ਬੰਦੇ ਕਹਿੰਦੇ ਪੂਰੇ ਚਿੱਬ ਕੱਢ ਇਕੱਠੇ ਹੋ ਗਏ ਭਾਈ ਰਣਜੀਤ ਸਿੰਘ ਖਾਲਸਾ, ਕਾਲਾ ਭਲਵਾਨ। ਤੇ ਇੱਥੇ ਕਰਦੇ ਆ ਗੱਲਬਾਤ, ਪਹਿਲਾਂ ਹਾਲ ਚਾਲ ਪੁੱਛ ਲਈਏ ਇਹਨਾਂ ਦਾ।
ਆ ਪਹੁੰਚੇ
ਹਾਂ ਬਾਈ।
ਤੇਰਾ ਸਰੀਰ ਸਰੂਰ ਦੇਖ ਕੇ, ਕੱਦ ਕਾਠ ਦੇਖ ਕੇ ਨਾ ਤੇਰਾ ਹੱਕ ਬਣਦਾਗਾ ਪਰਨਾ ਦਮਾਲਾ ਸਮਾਰ ਕੇ ਸਜਾਉਣ ਦਾ। ਉਹ ਦਾੜੀ ਵੀ ਤੇਰੇ ਚੰਗੀ ਹੈ।
ਅਸਲ ਗੱਲ ਪਤਾ ਕੀ ਹੈ ਰਣਜੀਤ ਵੀ ਪਰਨੇ।
ਮੈਂ ਤੈਨੂੰ ਜਦੋਂ ਵੀ ਕਮੈਂਟ ਕਰਦਾ, ਬਲੌਗ ਬਣਾਉਂਦਾ ਸੇਵਕ ਦੇਖ ਲਾ, ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕੀ ਫਤਿਹ।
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 ਜਦੋਂ ਵੀ ਬਲੌਗ ਬਣਾਉਂਦਾ ਆਪਾਂ ਨੂੰ ਆਪੇ ਸਬੂਤ ਦੇਣ ਦੀ ਲੋੜ ਨਹੀਂ ਹਨਾ, ਕਮੈਂਟ ਦੇਖ ਲੈ ਜਾ ਕੇ, ਕਮੈਂਟ ਦੇਖ ਲੈ ਵੀ ਮੈਂ ਕੀ ਕਰਿਆ। ਮੈਂ ਆਖਿਆ ਵੀ ਕਾਲੇ ਦੇ ਭਲਵਾਨ ਦੇ ਪਰਨਾ ਪੱਗ ਬੜੀ ਸੋਹਣੀ ਲੱਗਦੀ। ਗੱਲ ਗਲਤ ਆ ਕਿ ਸਹੀ ਆ?
ਸਹੀ ਹੈ ਬਈ,
ਤੂੰ ਉਹਦੇ ਮੈਂ ਬਲੌਗ ਵੀ ਦੇਖਿਆ ਸੀ, ਉਹਦੇ ਲੱਖੇ ਨੂੰ ਕਹੀ ਜਾਂਦਾ ਸੀ ਮੈਂ ਦਮਾਲਾ ਸਜਾਵਾਂ ਤੇਰੇ ਵੀ, ਉਹ ਤੇਰੇ ਵਾਲਾ ਸੋਹਣਾ ਲੱਗਦਾ, ਤੇਰੇ ਭੈੜਾ ਲੱਗਦਾ।
ਨਹੀਂ ਬਾਈ, ਲੱਗਦਾ ਸੋਹਣਾ ਮੇਰੇ ਵੀ।
ਤੇ ਫੇਰ ਤੂੰ ਬੰਨਿਆ
ਨਹੀਂ ਨਹੀਂ ਵੇਖ
ਠੀਕ ਹੈ।
ਚੰਗੀ ਗੱਲ
ਭਾਈ, ਜੇ ਪਿਆਰ ਕਰਦੇ ਨਾ, ਜੇ ਆਪਣੇ
ਤੇ
ਨਹੀਂ ਕਾਲੇ, ਤੂੰ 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 ਆਏ ਨਹੀਂ, ਤੂੰ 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 ਸਾਥੋਂ ਵੱਡਾ ਹੈ।
ਮੋਹਰ ਲੱਗੀ ਆ, ਰੱਖੀ ਨਹੀਂ ਮੋਹਰ ਤੇਰੀ ਤਾਂ ਹੁਣ ਰੱਖ ਰੱਖਿਆ ਤੂੰ ਤਾਂ ਸਭ ਸੂਰਤ ਹੋ ਰਿਹਾ ਹੈ ਨਾ।
ਜੇ ਤੂੰ ਕੋਈ ਪਹਿਲ ਕਰੇਗਾ ਕਿਸੇ ਕੰਮ 'ਚ ਹਨਾ, ਤਾਂ ਸਾਸੀ ਨਿੱਕੇ ਛੋਟੇ ਜਿਹੜੇ ਬੰਦੇ ਫੇਰ ਹੀ ਤੇਰੇ ਮਗਰ ਲੱਗਣਗੇ
ਹਾਂ,
ਸਿਆਣੀ ਗੱਲ ਆ ਬਈ,
ਗੱਲ ਤਾਂ ਤੇਰੀ ਸਿਆਣੀ ਆ ਬਾਈ।
ਹੈ।
ਸਿਆਣੀ ਗੱਲ ਆ, ਸਿਆਣੀ ਗੱਲ ਆ।
ਹੁਣ ਕਈ ਵਾਰੀ ਲੈਣਾ
ਵੀ ਮੰਨ ਲਾ ਵੀ ਉਹ ਕਹਿੰਦੇ ਹੁੰਦੇ ਨਾ ਵੀ ਇੱਕ ਚੰਗਾ ਬੀ ਹਨਾ, ਇੱਕ ਚੰਗਾ ਬੀ ਹੋਵੇ ਅੱਧੇ ਵਿਹੜੇ ਨੂੰ ਰਜਾ ਦਿੰਦਾ, ਤੇ ਜੇ ਇੱਕ ਚੰਗਾ ਬੰਦਾ ਇੱਕ ਵਿਹੜੇ 'ਚ ਇੱਕ ਹੀ ਹੋਵੇ ਥੋੜਾ ਜਿਹਾ ਵਾ, ਸਾਰੇ ਹੀ ਵਿਹੜੇ ਚੰਗਾ ਹੋ ਜਾਂਦਾ।
ਹੋਰ ਹੁਣ ਚਲੋ ਸੱਚੇ ਪਾਤਸ਼ਾਹ ਕਰੂਗਾ ਕਿਰਪਾ ਹਨਾ,
ਹਾਂ
ਠੀਕ ਹੈ ਜੀ। ਤੇ ਥੋੜੀ ਜਿਹੀ ਆਪਾਂ ਇੰਟਰੋਡਕਸ਼ਨ ਬਾਈ ਰਣਜੀਤ ਬਾਰੇ ਦਿੰਦੇ ਆਂਗੇ।
ਤੇ ਸੋਚ ਬਣਾਊਗਾ ਇਹ ਹਨਾ।
ਤੇ ਰਣਜੀਤ ਸਿੰਘ ਖਾਲਸਾ ਜੀ ਬਣ ਚੁੱਕੇ ਨੇ, ਪਹਿਲਾਂ ਹੁੰਦੇ ਸੀ ਬਾਈ ਜੀਤਾ ਦੰਦੀਵਾਲ। ਹਾਂ, ਸੋਸ਼ਲ ਆਈਡੀਆਂ ਤੇ ਸਾਰੇ ਕਿਤੇ ਨਾਂ ਲਿਖਿਆ ਸੀ। ਜਦੋਂ ਬੰਦਾ ਸਿੰਘ ਸੱਜ ਜਾਂਦਾ ਤਾਂ ਫਿਰ ਆਪਣੇ ਨਾਂ ਦੀ ਬਣਤਰ ਸੁਧਾਰ ਲੈਂਦਾ, ਜਿਵੇਂ ਪਹਿਲਾਂ ਵੀ ਅਸਲੀ ਆਪਣੇ, ਹਾਂ, ਜਿਵੇਂ ਆਪਾਂ ਨੂੰ ਮਿਲਿਆ ਹੋਇਆ ਨਾਂ ਪਹਿਲਾਂ ਵਿਰਾਸਤ ਚੋਂ।
ਹਾਂ, ਉਹ ਤਾਂ ਹੈ।
ਤੇ ਬਾਈ ਜੀਤਾ ਦੰਦੀਵਾਲ ਪਹਿਲਾਂ ਗੀਤ ਕਰ ਰਿਹਾ ਤਕੜਾ, ਤੇ ਇੱਕ ਗੀਤ ਦੀ ਥੋੜ੍ਹੀ ਜਿਹੀ ਗੱਲ ਕਰਾਂਗੇ ਆਪਾਂ ਜਿਹੜਾ ਜ਼ਿਆਦਾ ਮਕਬੂਲ ਹੋਇਆ ਸੀਗਾ, ਜ਼ਿਆਦਾ ਵਾਇਰਲ ਹੋਇਆ ਸੀਗਾ, ਬਾਈ ਗੁਲਾਬ ਸਿੱਧੂ ਨੇ ਗਾਇਆ ਸੀਗਾ, ਕਾਲਰਾਂ ਕਫਾਂ ਚੋਂ ਮੈਲ ਜਾਂਦੀ ਨਹੀਂ ਉਹ ਮੈਂ ਇੱਕ ਤੇਰੇ ਜਿਹੀ ਰੋਟੀ ਸਾਥੋਂ ਗੋਲ ਨਹੀਂ ਹੁੰਦੀ। ਬਹੁਤ ਵੀਰਾਂ ਨੇ ਸੁਣਿਆ ਹੋਊਗਾ। ਤੇ ਪਰ ਉਹਦੇ 'ਚ ਛੋਟੀ ਜਿਹੀ ਗੱਲ ਹੋਰ ਵੀ ਨਾਲ ਕਰ ਦਿੰਦੇ ਹਾਂ ਮੁੱਦੇ ਦੀ ਕਿ ਬਾਈ ਗੁਲਾਬ ਸਿੱਧੂ ਨੇ ਨਾਂ ਨਹੀਂ ਪਾਇਆ ਸੀ, ਉਹ ਗੱਲ ਅੱਡ ਹੈਗੀ, ਤੇ ਬਾਕੀ ਸਾਰੇ ਸਬੂਤ ਸਾਡੇ ਕੋਲੇ ਸਾਂਭੇ ਪਏ ਨੇਗੇ। ਤੇ ਉਹ ਪਹਿਲਾਂ ਵੀ ਕਈ ਵਾਰੀ ਗੱਲ ਕਰੀ ਆ, ਤੇ ਖੈਰ ਅੱਜ ਗੱਲਾਂ ਕੁਛ ਹੋਰ ਕਰਨੀਆਂ ਨੇਗੀਆਂ।
ਅੱਜ ਟੌਪਿਕ ਹੋਰ ਆ ਹੈ। ਅੱਜ
ਹਾਂ, ਕੀ ਹਾਲ ਆ ਦਰਸ਼ਨ ਬਾਈ?
ਅੱਜ ਕਿਹੜੇ ਟੌਪਿਕ ਤੇ ਫਿਰ ਕਾਲਾ?
ਕਿਵੇਂ ਲੋਕ ਆਏ ਬੈਠਾ ਪਿੱਛੇ?
ਅੱਜ ਬਾਈ ਯਾਰ ਟੌਪਿਕ ਤੈਨੂੰ ਮੈਂ ਦੱਸ ਦਿੰਦਾ। ਮੈਂ ਨਾ ਮੋਬਾਈਲ ਦੇਖੀ ਜਾਂਦਾ ਸੀ ਮੇਰਾ ਭਰਾ, ਤੇ ਬਾਈ ਦੀਪ ਦੀ ਅੱਜ
ਓਕੇ ਓਕੇ ਹਨਾ
ਜਦੋਂ ਮੈਂ ਨਾ ਉਹ ਆਪਣੀ ਦੇਖੀ ਦੋ ਸਾਲਾਂ ਵਾਲੀ ਹਨਾ
ਪੁਰਾਣੀ
ਪਹਿਲਾਂ ਵਾਲੀ ਵੀਡੀਓ।
ਭਰਾ ਦੀ, ਹਾਂ ਵੀ ਚੌਦਾਂ ਫਰਵਰੀ ਨੂੰ ਐਕਸੀਡੈਂਟ ਰਾਤ ਦਾ ਬਣਿਆ ਸੀਗਾ ਤੇ ਪੰਦਰਾਂ ਦਾ ਸੰਸਕਾਰ ਸੀ ਹਨਾ, ਉਹ
ਅੱਛਾ ਹਾਂ ਹਾਂ
ਹਾਂਜੀ ਬਾਈ,
ਅੱਜ ਦੇ ਦਿਨ ਦਾ ਸੀਗਾ।
ਹਾਂ
ਤੇ ਐ ਲਾ ਲਾ ਇੱਕ ਨਾ ਕਾਲਜ ਚੋਂ ਚੀਜ਼ ਜੀ ਨਿਕਲੀ, ਸੱਚੀ ਪੁੱਛਦਾ ਯਾਰ, ਭਰਾ ਦੀਆਂ ਯਾਦਾਂ ਆਈਆਂ ਦੁਬਾਰੇ ਹਨਾ।
ਉਹ ਫਿਰ ਉਹੀ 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 ਗੱਲ ਆ ਹਨਾ। ਹਾਂ
ਉਸੇ ਤਰੀਕ ਤੇ ਮਤਲਬ ਉਹ ਗੱਲਬਾਤ ਦਿਮਾਗ 'ਚ ਦੁਬਾਰੇ, ਵੈਸੇ ਵੀ ਉਹ ਦਿਲਾਂ 'ਚ ਸਾਰਿਆਂ 'ਚ ਰਹਿਣਗੇ ਨਾ ਬਾਈ।
ਹਨਾ ਨਹੀਂ ਰਹਿੰਦਾ ਲਾਜ਼ਮੀ ਹੈ
ਹਾਂ ਉਹ ਤਾਂ ਚੱਲ
ਹਾਂ।
ਗੱਲ ਕਰਕੇ। ਤੇ ਜਦੋਂ ਗੱਲ ਦੁਬਾਰਾ ਦੋ ਸਾਲਾਂ ਵਾਲੀ ਤਾਜੀ ਜੀ ਹੋਈ ਨਾ, ਤੇ ਕਿਤੇ ਕੰਜ ਦੀ ਚੀਜ਼ ਚੀਜ਼ ਜੀ ਬਣ ਗਈ ਹਨਾ।
ਉਹ ਉਹ ਬਾਈ ਜਿਹੜੀ ਦੁਨੀਆ ਨਾ ਹਨਾ, ਇਹ ਇੱਕ ਪਰਿਵਾਰ ਦੀ ਤਰ੍ਹਾਂ ਹਨਾ, ਇਹਦੇ 'ਚ ਇਹਦੇ 'ਚ ਜੇ ਕੋਈ ਵੱਡਾ, ਕਈ ਵਾਰੀ ਵੱਡੇ ਬੰਦੇ ਤੋਂ ਵੀ ਗਲਤੀ ਹੋ ਜਾਂਦੀ ਜਿਹੜਾ ਆਪਣਾ ਆਗੂ ਹੁੰਦਾ, ਤੇ ਕਈ ਵਾਰ ਜਿਹੜੇ ਉਹਦੇ ਮਗਰ ਲੱਗਣ ਵਾਲੇ ਛੋਟੇ ਆ ਗਏ ਹਨਾ, ਨਹੀਂ ਪਤਾ ਹੁੰਦਾ, ਉਹ ਬੋਲ ਬਹਿੰਦੇ ਆਗੇ ਪਰ ਉਦੋਂ ਪਤਾ ਨਹੀਂ ਲੱਗਦਾ।
ਹਨਾ ਨਹੀਂ ਪਰਿਵਾਰ ਹੀ ਹੈ। ਨਹੀਂ ਇੱਕ ਤੈਨੂੰ ਮੈਂ ਦੱਸ ਦਿੰਦਾ ਬਾਈ, ਜਿਹੜੀਆਂ ਲੀਰਾਂ ਹੁੰਦੀਆਂ ਨੇ ਉਹਨਾਂ ਦਾ ਦਿਮਾਗ ਦਮੂਕ ਨਹੀਂ ਹੁੰਦੇ। ਲੀਰਾਂ ਨੂੰ ਤਾਂ ਲੀਰਾਂ ਹੀ ਕਹਾਂਗੇ ਯਾਰ।
ਅੱਜ ਯਾਰ ਤੁਹਾਨੂੰ ਮੈਂ ਗੱਲ
ਮੈਂ ਤੈਨੂੰ ਦੱਸ ਦਿੰਦਾ, ਇੱਕ ਮਿੰਟ ਗੱਲ ਸੁਣ ਲੈ ਜੀਤ ਮੇਰੀ। ਭਰਾ ਨੂੰ ਯਾਰ ਬੜੇ, ਮੈਂ ਤੈਨੂੰ ਦੱਸਾਂ ਜਦੋਂ ਗਿਆ ਨਾ,
ਹਾਂ
ਚਲੋ ਝੰਡੇ ਦੀ ਗੱਲ ਵੱਖਰੀ ਆ ਯਾਰ, ਉਹਦੇ ਖਿਆਲ ਹੀ ਇੱਕ ਵੱਖਰੇ ਸੀ ਯਾਰ ਜੱਟ ਦੇ।
ਨਹੀਂ ਉਹ ਝੰਡਾ ਨਹੀਂ ਸੀ ਕਾਲੇ, ਉਹ ਨਿਸ਼ਾਨ ਸਾਹਿਬ ਸੀ,
ਨਹੀਂ ਨਿਸ਼ਾਨ ਸਾਹਿਬ ਦਾ ਆਪਣਾ ਨਿਸ਼ਾਨ ਸਾਹਿਬ ਸੀ ਨਾ, ਉਹ ਕੋਈ ਖਾਲਿਸਤਾਨ ਦਾ ਝੰਡਾ ਨਹੀਂ ਸੀਗਾ।
ਨਹੀਂ ਸੀਗਾ ਉਹਦੇ ਤੇ।
ਤੇ ਗੱਲ ਇੱਕ ਗੱਲ ਮੁੱਕਦੀ ਗੱਲ ਕੀ ਹੈ ਨਾ, ਮੁੱਕਦੀ ਗੱਲ ਕੀ ਹੈ, ਜਿਹੜਾ ਕੋਈ ਮੇਰੇ ਵਰਗਾ ਮਾਤੜ ਜੌੜਕੀਆਂ ਸਕੂਟਰੀ ਰੋਕ ਕੇ ਸਰੂਗੜ੍ਹ ਤੱਕ ਨਹੀਂ ਜਾ ਸਕਦਾ, ਤੇ ਉਹ ਤਿੰਨ ਕਰੋੜ ਵਾਲੀ ਬੰਬੇ ਛੱਡ ਕੇ ਨਾ ਗੱਡੀ ਇੱਥੇ ਆ ਕੇ ਤੱਪੜਾਂ ਤੇ ਬਹਿ ਗਏ ਸੀ ਬਠਿੰਡੇ।
ਹਾਂ ਉਹ ਕੋਈ ਲਾਲਸਾ ਸੀ ਉਹਦੇ ਅੰਦਰ, ਕੋਈ ਜਗਿਆਸਾ ਸੀ ਜਦੋਂ ਜਗੀ ਆ ਹਨਾ, ਚੰਗਿਆਰੀ ਸੀ ਅੰਦਰ ਬਾਈ,
ਨਹੀਂ ਚਿੰਗਾੜੀ ਸੀ ਮੇਰਾ ਵੀਰ, ਉਹਨੇ ਲੋਕਾਂ ਨੂੰ ਇੱਕ ਚੀਕ ਲਾਉਣੀ ਸੀ।
ਉਹਨੂੰ ਗਿਆਨ ਹੀ ਇੰਨਾ ਸੀ।
ਤੇ ਤੂੰ ਐ ਲਾਲਾ, ਅੱਜ ਵੀ ਕਿਤੇ ਧਰਨਾ ਦਾ ਲਾਲਾ ਲੱਗਿਆ ਹੋਇਆ ਨਾ ਉਸੇ ਸ਼ੰਭੂ ਤੇ
ਹੂੰ
ਲੱਗਿਆ ਨਾ, ਤੇ ਸ਼ੰਭੂ ਤੇ ਧਰਨਾ ਵੀ ਲੱਗਿਆ, ਉਹਦੀ ਸੇਧ ਲੈ ਕੇ ਵੀਰ ਹਨਾ ਜੀਤ,
ਬਿਲਕੁਲ। ਹੂੰ
ਕਿੰਨੇ ਵੀਰ ਉੱਥੇ ਅੱਜ ਵੀ ਹੈਗੇ ਨੇ ਡਟੇ ਹੋਏ ਨੇ ਹਨਾ।
ਹਾਂ
ਤੇ ਗੱਲ ਕਰ ਜਿਹੜੀਆਂ ਲੀਰਾਂ ਨੇ ਉਹ ਲੀਰਾਂ ਹੀ ਰਹਿੰਦੀਆਂ ਬਾਈ ਯਾਰ, ਆਪਾਂ ਤਾਂ ਉਹਨਾਂ ਨੂੰ ਨਾ ਖਿਆਲ ਚੋਂ ਕੱਢਿਆ ਹੋਇਆ, ਲੀਰਾਂ ਤਾਂ ਲੀਰਾਂ ਹੀ ਰਹਿਣਗੀਆਂ ਯਾਰ ਹਨਾ।
ਸਹੀ ਗੱਲ ਹੈ ਕਾਲੇ।
ਜੇ ਇੱਕ ਮਨੁੱਖ ਨੂੰ ਕੋਈ ਸਮਝ ਹੀ ਨਾ ਸਕੇ ਨਾ, ਜਾਂ ਤੈਨੂੰ ਲਾ ਲਾ ਹੁਣ ਸਰਟੀਫਿਕੇਟ ਕਿਸੇ ਪ੍ਰਕਾਰ ਦਾ ਦੇ ਕੇ ਗੈਟ ਆਊਟ ਕਰਦੇ ਆ ਹਨਾ ਸਿਸਟਮ ਚੋਂ, ਉਹ ਸੋਚ ਕੇ ਕਰੋ ਯਾਰ,
ਹਾਂ ਹਾਂ ਉਹ ਉਹੀ ਤਾਂ ਗੱਲ ਹੈ ਨਾ ਹੁਣ ਆ ਪਿੱਛੇ
ਦਿਮਾਗ ਨੂੰ ਲਾਓ ਯਾਰ। ਨਹੀਂ ਬਹੁਤਾ ਬੰਦਿਆਂ ਦੀ ਉਹੀ ਰੰਜਿਸ਼
ਹਾਂ ਹੁੰਦੀ ਹੈਗੀ ਉਹੀ ਤਾਂ ਬਾਈ। ਹੁਣ ਆਹ ਪੁਲਿਸ ਵਾਲਿਆਂ ਨਾਲ ਯਾਰ, ਹੁਣ ਉਹ ਬੰਦੇ ਤਾਂ ਆਪਣੀ ਆ ਯਾਰ, ਉਹ ਆਪਾਂ ਨੂੰ ਕੁੱਟ ਜਾਣ ਜਾਂ ਆਪਾਂ ਉਹਨਾਂ ਨੂੰ ਆਪਾਂ ਕੁੱਟ ਹਾਂ ਭਰਾ ਹਾਂ
ਆਪਣੇ ਕੀ ਨੇ ਭਰਾ ਨੇ ਉਹ ਆਪਣੇ, ਐ ਲਾਲਾ ਵੀ ਆਪਣੇ ਰਿਸ਼ਤੇਦਾਰ ਵੀ ਉਹਦੇ ਵਿੱਚ ਭਰਤੀ ਆ, ਫੌਜ ਦੇ ਵਿੱਚ ਵੀ, ਬੀ ਐਸ ਐਫ ਦੇ ਵਿੱਚ ਵੀ ਹਨਾ, Punjab police ਦੇ ਵਿੱਚ ਵੀ, ਹਰਿਆਣਾ ਪੁਲਿਸ ਦੇ ਵਿੱਚ ਵੀ, ਸਾਰੇ ਕਿਤੇ ਹੀ ਹੈ।
ਸਾਰਾ ਕੁਝ ਆ ਬਾਈ ਹਨਾ ਵੀ B S S S S H ਵੀ ਆ, ਹਾਂ ਸੀਮਾ ਸੁਰੱਖਿਆ ਬਲ ਚ ਵੀ ਉਹ ਸਾਰੇ ਆਪਣੇ ਨੇ ਹੈ ਤਾਂ ਹਨਾ ਵੀ।
ਨਹੀਂ ਜਿੰਨਾ ਵੀ ਸਿਸਟਮ ਹੈ, ਜੋ ਕੋਈ ਵੀ ਭਰਾ ਸਾਹ ਲੈਂਦਾ ਨਾ, ਐਸੇ ਬਾਬੇ ਨਾਨਕ ਦੇ ਖੇਤਾਂ ਦੀ ਲੈਂਦਾ ਹੈਗਾ।
ਹਾਂ ਉਹੀ ਤਾਂ ਹੈ ਨਾ ਬਾਈ।
ਇੱਥੋਂ ਅਨਾਜ ਪਾਣੀ ਇਕੱਠਾ ਹੋ ਕੇ ਆਪਾਂ ਵੱਢ ਬੀਜ ਕੇ ਹਨਾ ਭੇਜਦੇ ਆ, ਤੇ ਖਾਂਦੇ ਤਾਂ ਬਾਬੇ ਨਾਨਕ ਦੇ ਖੇਤਾਂ ਦੀ ਹੈ।
ਕਾਲੇ ਕਾਲੇ ਇੱਕ ਇੱਕ ਨਾ ਪਿੱਛੇ
ਚਲੋ ਇਹ ਸਿਸਟਮ ਨੇ ਬਾਈ, ਉਹਨਾਂ ਨੂੰ ਆਪਦੀ ਗੱਲ ਲੱਗੀ ਚੰਗੀ ਲੱਗਦੀ ਹੈ ਸਰਕਾਰਾਂ ਨੂੰ, ਜੋ ਆਪਾਂ ਨੂੰ ਸਹੀ ਲੱਗਦਾ ਉਹ ਆਪਾਂ ਨੂੰ ਲੱਗਦਾ।
ਤੈਨੂੰ ਮੈਂ ਗੱਲ ਦੱਸਾਂ ਕਾਲੇ, ਪਿੱਛੇ ਨਾ ਇੱਕ ਮੀਟਿੰਗ ਹੋਈ ਸੀ ਇਹਨਾਂ ਦੀ ਸਾਰੇ ਜਥੇਬੰਦੀਆਂ ਦੀ, ਉਹਦੇ ਵਿੱਚ ਜਿਹਨੂੰ ਮੈਂ ਤਾਂ ਉਹਨੂੰ ਖੁੰਡੇ ਵਾਲਾ ਹੀ ਕਹਿਣਾ ਹੁੰਦਾ, ਮਾਨਸਾ ਵਾਲਾ, ਉਹਦਾ ਕੋਈ ਖੁੰਡਾ ਚੱਕ ਕੇ ਲੈ ਗਿਆ।
ਹਨਾ, ਓਕੇ, ਬਿਲਕੁਲ। ਰੁਲਦੂ ਮਾਨਸਾ। ਹੂੰ
ਮੈਂ ਆਖਿਆ ਬਾਈ ਤੇਰਾ ਤਾਂ ਖੁੰਡਾ ਹੀ ਚੱਕਿਆ ਗਿਆ, ਮੈਂ ਭੀੜ ਚੋਂ ਤਾਂ ਇਹ ਬੰਦੇ ਚੱਕ ਲੈਂਦੇ ਉਹਨਾਂ ਨੂੰ ਖਾਲਸਾ ਕਹਿੰਦੇ ਹਨਾ।
ਹੂੰ
ਤੇ ਫੇਰ ਉਹਨੇ ਪਤਾ ਕੀ ਆਖਿਆ, ਕਹਿੰਦਾ ਵੀ ਅਸੀਂ ਜਿਹੜਾ ਸਾਡਾ ਸਿਧਾਂਤ ਆ ਵੀ ਅਸੀਂ ਮਾਰਕਸ ਨੂੰ ਪੜ੍ਹਦੇ ਆ।
ਹੂੰ ਹੂੰ ਹੂੰ
ਮਾਰਕਸ ਕੌਣ ਆ? ਕਾਮਰੇਡ ਆ। ਉਹ ਕੀ ਕਹਿੰਦਾ, ਜੇ ਬੈਰੀ ਮਾੜਾ ਤਾਂ ਉਹਦੇ ਤੇ ਚੜ ਜਾਓ, ਤੇ ਜੇ ਕਮਜ਼ੋਰ ਜੇ ਬੈਰੀ ਮਾੜਾ ਤਾਂ ਉਹਦੇ ਤੇ ਚੜ ਜਾਓ, ਜੇ ਤਕੜਾ ਤਾਂ ਪਿੱਛੇ ਹਟ ਜਾਓ ਹਨਾ।
ਬਸ।
ਉਹ ਉਹ ਉਹਦਾ ਉਹ ਕਹਿੰਦੇ ਆ ਵੀ ਹੁਣ ਬਾਕੀ ਰਹਿ ਗਈ ਗੱਲ ਸਵਾਮੀਨਾਥਨ ਰਿਪੋਰਟ ਦੀ, ਜਾਣਦਾ ਮੈਂ ਉਹਦੇ ਬਾਰੇ
ਹੂੰ ਹਾਂ, ਗਿਆਨ ਤਾਂ ਹੈਗਾ, ਗੱਲ ਕਰ, ਚਲੋ ਸੁਣਾਓ।
ਨਹੀਂ ਸੁਣਾਉਣ ਵਾਲੀ ਗੱਲ ਉਹਦੇ ਚ ਆਪਣੇ ਆਪਣੇ ਬਾਰੇ ਹੈ ਹੀ ਨਹੀਂ ਕੁਛ ਬਈ।
ਨਹੀਂ,
ਫਿਰ ਤਾਂ ਸੰਤਾਂ ਨੇ ਪਾਇਆ ਜਿਹੜਾ ਅਠਾਰਾਂ ਮਤਿਆਂ ਵਾਲੀ, ਉਹਦੀ ਗੱਲ ਕਰੋ ਯਾਰ ਤੁਸੀਂ।
ਹਾਂ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ।
ਤੇ ਫਿਰ ਉਹਦਾ ਕਾਪੀਆਂ ਯਾਰ ਉਹਦੀਆਂ ਅਠਾਰਾਂ ਮਤੇ ਪੜੋ ਬਾਈ ਜੀ, ਉਹਦੇ ਵਿੱਚ ਖਾਲਿਸਤਾਨ ਦਾ ਬਣਿਆ ਬਣਾਈ ਆ ਜੇ ਸਰਕਾਰ ਮੰਨਦੀ ਆ। ਸਵਾਮੀਨਾਥਨ ਦੀ ਰਿਪੋਰਟ ਨੂੰ ਕੌਣ ਜਾਣਦਾ ਪਹਿਲਾਂ ਮੈਨੂੰ ਐਂ ਦੱਸੋ ਨਾ। ਆਪਣੇ ਚ ਕੋਈ ਨਹੀਂ ਗੱਲ ਕਰਦਾ, ਜਿਹੜਾ ਗੱਲ ਕਰੇ ਪੱਗ ਦੀ ਗੱਲ ਕਰੂ ਕਾਲੇ ਨਾ, ਉਹਨੂੰ ਲੱਤਾਂ ਅਡਾਉਣ ਵਾਲੇ ਆਏ ਪਤਾ ਨਹੀਂ ਕਿੱਥੋਂ ਆ ਜਾਂਦੇ, ਕਿੱਧਰੋਂ ਨਿਕਲਦੇ ਹਨਾ।
ਆਪਾਂ ਨੂੰ ਅਬਦਾਲੀ ਹੋਰਾਂ ਨੇ ਨਹੀਂ ਮਾਰਿਆ, ਆਪਾਂ ਨੂੰ ਬਾਬਰ ਹੋਰਾਂ ਨੇ ਨਹੀਂ ਮਾਰਿਆ, ਮਾਰਿਆ ਕਿੰਨਾਂ ਨੇ ਬਾਈ?
ਇਹ ਆਪਦਿਆਂ ਨੇ ਮਾਰਿਆ, ਆਪਦਿਆਂ ਨੇ ਮਾਰਿਆ।
ਆਪਦਿਆਂ ਨੇ। ਬਸ ਮਾਰਿਆ ਕਿੰਨਾਂ ਨੇ ਹੈ?
ਹੂੰ ਉਹੀ ਗੱਲ ਆ ਨਾ ਵੀ
ਇਹ ਮਾਰਦੀ ਸਦਾ ਆਪਦੇ ਨੇ ਮੇਰਾ ਵੀਰ ਜੀਤ,
ਉਹ ਬਾਈ ਉਹੀ ਤਾਂ ਗੱਲ ਆ, ਮਗਰੋਂ ਮੇਰੇ ਵਰਗੇ ਗੋਂਗਲੀਆਂ ਤੋਂ ਮਿੱਟੀ ਝਾੜੀ ਜਾਂਦੇ ਆ ਹਨਾ।
ਮਿੱਟੀ ਝਾੜਦੇ ਬਸ ਬਾਈ, ਹਨਾ।
ਵੀ ਪਹਿਲਾਂ ਬਈ ਪਹਿਲਾਂ ਸੰਭਾਲ ਲਓ, ਉਦੋਂ ਉਦੋਂ ਕੁਛ ਕਰਦੇ ਹੀ ਨਹੀਂ ਅਗਲਾ ਯਾਰ ਵੀ।
ਸੱਚ ਜਾਣੀ ਹੁਣ ਕਿਸੇ ਦੇ ਗੋਡੇ ਗਿੱਟੇ ਲੱਗਣੀ ਆ,
ਹਾਂ
ਜਦੋਂ ਘਟਨਾ ਹੋ ਜਾਂਦੀ ਹੈ ਪ੍ਰੋਗਰਾਮ ਤੇ ਆ ਕੇ ਕਹਿੰਦੇ ਯਾਰ ਵੀ ਵੀ ਗੱਲ ਆਹ ਗਲਤ ਹੋਈ। ਮੈਂ ਨਹੀਂ, ਗਲਤ ਨਹੀਂ ਹੋਈ, ਆਪਾਂ ਉਹਦੇ ਨਾਲ
ਹੁੰਦਾ ਬਾਈ ਅਰਦਾਸ ਅਰਦਾਸ ਵੀ ਕਰਾਈ ਆ ਬਾਈ, ਦੇਗ ਵੀ ਕਰਵਾਈ ਆ ਵੀ ਸੂਰਮੀ ਜਾਂਦੇ ਹੁੰਦੇ, ਸੂਰਮਾ ਬੰਦਾ ਸੂਰਮੇ ਵਾਲੇ ਕੰਮ ਕਰੂਗਾ।
ਆਜ਼ਾਦ ਕਿਹਾ, ਆਜ਼ਾਦ ਕਿਹਾ, ਆਜ਼ਾਦ ਆਜ਼ਾਦ ਕਿਹਾ।
ਹਾਂ
ਮਹਾਰਾਜ ਆਪਾਂ ਨੂੰ ਯਾਦ ਰੱਖੇ, ਬੋਲਣ ਜੋਗੇ ਰੱਖੇ, ਬਸ ਸੱਤੇ ਹੱਥ ਰੱਖੇ, ਸਮੱਤ ਬਖਸ਼ੇ। ਜੋ ਕਈ ਵਾਰੀ ਕੋਈ ਆਪਾਂ ਕੋਈ ਰੱਬ ਤਾਂ ਨਹੀਂ, ਕੋਈ ਜੱਜ ਵੀ ਨਹੀਂ ਵੀ ਆਪਾਂ ਕਿਤਾਬੀ ਕੀੜਿਆਂ ਤੇ ਜਾਂ ਅਕਾਲ ਪੁਰਖ ਵੀ ਆਪ ਹੀ ਆ।
ਹੂੰ ਨਹੀਂ ਬੋਲ ਤਾਂ ਸਕ ਬੋਲ ਤਾਂ ਸਕਦੇ ਆ ਨਾ।
ਕਿਤੇ ਨਾ ਕਿਤੇ ਉੱਨੀ ਇੱਕੀ ਬੋਲਣ ਦੇ ਵਿੱਚ ਵੀ ਕੋਈ ਉੱਨੀ ਇੱਕੀ ਰਹਿ ਸਕਦੀ ਹੈ ਕਿਸੇ ਭਰਾ ਨੂੰ, ਆਪਦੇ ਨੂੰ। ਦੂਸਰਿਆਂ ਤੋਂ ਆਪਾਂ ਕੋਈ ਸਰਟੀਫਿਕੇਟ ਨਹੀਂ ਲੈਣਾ।
ਹੂੰ
ਜਿਹੜੇ ਲੀਰਾਂ ਨੇ, ਲੀਰਾਂ ਨਾਲ ਕੋਈ ਆਪਾਂ ਨੂੰ ਤਾਲੁਕਾਤ ਨਹੀਂ। ਜਿਹੜਾ ਕੋਈ ਆਪਣਾ ਆਪਦੇ ਭਰਾ ਨੇ ਨਾ ਨਿੱਜੀ, ਕਈ ਵਾਰੀ ਕਿਤੇ ਉਹਨਾਂ ਨੂੰ ਆਪਾਂ ਗਲਤ ਲੱਗੀ ਤਾਂ ਉਹਨਾਂ ਤੋਂ ਆਪਾਂ ਖੇਮਾ ਵੀ ਮੰਗਦੇ ਆਪਦਿਆਂ ਤੋਂ, ਦੂਜਿਆਂ ਤੋਂ ਲੀਰਾਂ ਲੂਰਾਂ ਤੋਂ ਆਪਾਂ ਕੁਝ ਨਹੀਂ ਲੈਣਾ।
ਹੂੰ ਹੂੰ ਉਹ ਬਾਈ ਉਹੀ ਤਾਂ ਹੋਰ ਸੀਗਾ, ਉਹਦੇ ਉਹਨੇ ਆਖਿਆ ਸੀ, ਕਹਿੰਦਾ ਤੁਸੀਂ ਅੱਜ ਖਾਲੀ ਹੱਥ ਜਾਂਦੇ ਹੋ, ਗੱਲ ਸੁਣ ਲਓ ਓਏ ਤੁਸੀਂ, ਕਹਿੰਦਾ ਫਿਰ ਜਦੋਂ ਉਹਨਾਂ ਨੇ ਨਹੀਂ ਸੁਣੀ ਫਿਰ ਉਹਨੇ ਸਿੱਧੇ ਹੀ ਕਰਤਾ, ਫਿਰ ਤਾਂ ਤਾਂ ਕਲੀਅਰ ਹੀ ਹੋ ਗਿਆ ਬਾਈ ਜੀ। ਕਹਿੰਦਾ ਤੁਸੀਂ ਇਹ, ਕਹਿੰਦਾ ਇਹ ਵੋਟਾਂ 'ਚ ਖੜੇ ਹੋਣਗੇ ਬਾਈ ਜੀ, ਹੋ ਵੀ ਗਏ ਸੀ, ਉਹ ਸਾਰਿਆਂ ਨੂੰ ਪਤਾ ਹੈਗਾ, ਤੇ ਹਾਰੇ ਆ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਵੀ ਹੋਈਆਂ ਉਦੋਂ। ਕਹਿੰਦਾ ਦੂਜੀ ਵਾਰੀ ਤੁਹਾਨੂੰ ਫੇਰ ਆਉਣਾ ਪਊਗਾ, ਫਿਰ ਤੁਸੀਂ ਛਿੱਤਰ ਖਾਓਗੇ, ਨਾਲੇ ਸਾਢੇ ਸੱਤ ਸੌ ਤਾਂ ਹੁਣ ਮਰਵਾਤਾ, ਫਿਰ ਪੰਦਰਾਂ ਸੌ ਹੋਰ ਮਰੂ। ਉਹ ਤਾਂ ਚਾਰ ਤਾਂ ਕੱਲ੍ਹ ਵੀ ਪਰਸੋਂ ਵੀ ਮਰ ਗਏ ਬਾਈ, ਮਰੇ ਆ ਨਾ ਅੱਖਾਂ ਕਿੰਨਿਆਂ ਦੀਆਂ। ਤੇ ਉਹ ਤਾਂ ਹੁਣ ਸਿਸਟਮ ਚੱਕਤਾ, ਜਦੋਂ ਵੀ ਆਪਣੇ ਪੰਜਾਬੀਆਂ ਨੂੰ ਮਾਰਨ ਦਾ ਕੋਈ ਇਹ ਪ੍ਰਬੰਧ ਕਰਦੇ ਨੇ ਤਾਂ ਰਸ਼ੀਆ ਵਾਲੇ ਪਤਾ ਨਹੀਂ ਕੀ ਰਿਸ਼ਤਾ ਯਾਰ ਸਾਡੇ ਨਾਲ ਸਿੱਖਾਂ ਨਾਲ ਰਸ਼ੀਆ ਦਾ ਯਾਰ।
ਹੂੰ
ਇਹਦੀਆਂ ਚ ਇਹ ਚੀਜ਼ ਦੀਆਂ ਜੜ੍ਹਾਂ ਨਾ ਕਾਲੇ ਜੇ ਆਪਾਂ ਕਹਿ ਦਈਏ ਵੀ ਬੀਜੇਪੀ ਕਰ ਰਹੀ ਹੈ, ਨਹੀਂ, ਇਹਦੀਆਂ ਜੜ੍ਹਾਂ ਤਾਂ ਬਾਈ ਅਮਰੀਕਾ 'ਚ ਪਈਆਂ ਨੇ,
ਸਾਰੇ ਸਿਸਟਮ ਦੇ।
ਸਾਰੇ ਸਿਸਟਮ ਦੀਆਂ ਅਮਰੀਕਾ 'ਚ ਜੜ੍ਹਾਂ ਪਈਆਂ ਨੇ। ਮੈਨੂੰ ਐਂ ਦੱਸ ਵੀ ਤੂੰ ਕੇਸ ਕਟਾ ਤੇ ਦਾੜੀ ਕਟਾਤੀ ਬਾਈ, ਤੂੰ ਨਾ ਤਾਂ ਹਿੰਦੂ ਆ, ਨਾ ਤੂੰ ਸਿੱਖਾਂਗਾ ਤੇ ਨਾ ਤੂੰ ਸਾਈਂ ਆ, ਕੀ ਆ ਤੂੰ?
ਨਾ ਸਾਈ ਆ, ਨਾ ਬੋਧੀ, ਬੋਧੀ ਵੀ ਨਹੀਂ, ਕੁਝ ਵੀ ਨਹੀਂ।
ਹਾਂ, ਪਰ ਜੇ ਉਹਨਾਂ ਦੀ ਗੱਲ ਕਰੇਗਾ, ਉਹਨਾਂ ਨੂੰ ਪੜ੍ਹੇਗਾ, ਮਾਰਕਸ ਵਰਗਿਆਂ ਨੂੰ ਪੜ੍ਹੇਗਾ ਤਾਂ ਬਾਈ ਤੂੰ ਈਸਾਈ ਆ। ਜੇ ਤੂੰ ਸਿੱਖੀ ਨੂੰ ਪੜ੍ਹੇਗਾ, ਸਿੱਖੀ ਤੇ ਤੈਨੂੰ ਆਟੋਮੈਟਿਕ ਗਰਮੀ ਆਊ ਜਦੋਂ ਤੈਨੂੰ ਸਿੱਖੀ ਦੀ ਹਵਾ ਲੱਗ ਗਈ ਬਾਈ, ਜਦੋਂ ਪਰਮਾਤਮਾ ਨੇ ਬਾਂਹ ਫੜ ਲਈ ਹਨਾ, ਫਿਰ ਤੂੰ ਕਿਸੇ ਦੀ ਜਰਦਾ ਨਹੀਂ ਹੈਗਾ ਗਾ। ਨਾ ਕਿਸੇ ਨੂੰ ਤੂੰ ਲੀਰ ਆ ਕੇ ਸਿੱਧੀ ਗੱਲ ਕਹੇਗਾ ਜਦੋਂ ਨਾਂ ਲੈ ਕੇ ਯਾਰ, ਫਿਰ ਲੀਰਾਂ ਕਿੱਥੋਂ ਆਉਣਗੀਆਂ
ਉਹ ਯਾਰ ਉਹਨਾਂ ਨਾਲ ਤਾਂ ਨਾ ਕਦੇ ਖੜਕਦੀ ਰਹਿੰਦੀ ਆ ਲੀਰਾਂ ਨਾਲ ਤਾਂ ਸੱਚੀ ਗੱਲ।
ਯਾਰ? ਫਿਰ ਲੈ ਯਾਰ ਆਪਦੇ ਘਰੇ ਹੋਣਗੀਆਂ, ਉੱਡ ਜਾਣਗੀਆਂ ਜੇ ਇੱਕ ਬਰੋਲਾ ਆ ਗਿਆ।
ਰਹਿਣਾ ਰੂਣਾ ਕਿੱਥੇ ਆ ਉਹਨਾਂ ਨੇ,
ਕਿਸੇ ਨਹੀਂ ਰਹਿਣਾ ਯਾਰ ਬਾਈ, ਉਹੀ ਤਾਂ ਗੱਲ ਆ ਹਨਾ। ਮੈਂ ਉੱਥੇ ਬੈਠਾ ਸੀ ਹੁਣ, ਮੈਂ ਤਿੰਨ ਚਾਰ ਦਿਨ ਹੋ ਗਏ ਮੰਨ ਲਾ ਵੀ ਆਪਣੇ ਫਰੈਂਡ ਦੀ ਸਿਸਟਰ ਦਾ ਵਿਆਹ, ਮੈਂ ਸੀ ਸੱਤ ਦਿਨ ਹੋ ਗਏ ਉਹਨਾਂ ਦੇ ਮਿਸਤਰੀ ਕੋਲੇ ਹੁੰਨਾ ਤੇ ਆਇਆ ਨੀਗਾ। ਸਟੇਟਸ ਸਟੂਟਸ ਮੇਰੀ ਰੀਚ ਰੂਚ ਸਾਰਾ ਕੁਝ ਡਾਊਨ ਆਗਾ ਤੇ ਦੇਖਿਆ ਹੀ ਨਹੀਂ ਮੈਂ ਤਾਂ ਹਨਾ ਵੀ ਆਪਦਾ ਪੇਜ ਪੂਜ ਕੁਛ ਨਹੀਂ ਦੇਖਿਆ। ਚਲੋ ਵੀ ਆਪਦਾ ਕੰਮ ਹੁੰਦਾ, ਅੱਜ ਬਾਈ ਕੋਲੇ ਅੱਜ ਬਾਈ ਆ ਗਿਆ ਹਨਾ, ਚਲੋ ਵੀ ਮਿਲ ਲਏ। ਮੈਂ ਤਾਂ ਹੁਣ ਹੀ ਦੇਖਿਆ ਹਨਾ ਵੀ ਆਹ ਥੋੜੀ ਜਿਹੀ ਇੱਧਰ ਉਹ ਆ, ਇੱਧਰ ਲੱਗ ਜਾਂਦੇ ਆ ਹਨਾ ਆਪਣਾ ਇੱਕ ਸਾਈਡ ਜੀ ਅਗੇ ਆ ਹਰਿਆਣੇ ਦਾ ਕਿ ਚੰਗਾ ਕਿਹੜਾ ਪਾਸਾ ਜਿਹੜਾ ਆ ਕੇ punjab ਨਾਲ ਲੱਗਦਾ ਹਨਾ, ਉਹੀ ਗੱਲ ਆ ਨਾ, ਇੱਧਰ
ਟਾਈਮ ਲੱਗ ਗਿਆ ਦੋ ਮਿੰਟ ਹਨਾ। ਬਸ
ਤੇ ਜਿਵੇਂ ਹਮੇਸ਼ਾ ਆਪਾਂ ਗੱਲ ਕਰਦੇ ਰਹਿੰਦੇ ਹੈਗੇ ਆਪਣੇ ਖੇਤ, ਹੁਣ ਇਹ ਐਂ ਸਮਝ ਲਓ ਆਪਾਂ punjab 'ਚ ਹੀ ਖੜੇ ਹੈਗੇ।
ਆ ਕੇ ਮਿਲ ਗਈ।
ਸਾਡੇ ਕੋਲੇ, ਹਾਂ, ਸਾਡੇ ਕੋਲੇ ਨੈੱਟ ਵੀ ਫੁੱਲ ਹੈ ਇਸ ਟਾਈਮ, ਤੇ ਬਸ ਮਾੜਾ ਜਿਹਾ ਪਿੰਡੋਂ ਆਪਣੇ ਆਪਣੇ ਘਰ ਤੋਂ ਮਾੜਾ ਜਿਹਾ ਬਾਹਰ ਨਿਕਲੋ ਸੜਕ ਤੇ।
ਅੱਧਾ ਬਠਿੰਡਾ ਅੱਧਾ ਮਾਨਸਾ। ਇੱਕ ਆਹ ਦੇਖ ਸੇਵਕਾ ਹਨਾ, ਆਹ ਦਿਖਾ ਹਨਾ ਵੀ ਜਦੋਂ ਬਾਬੇ ਨਾਨਕ ਨੇ ਨਹੀਂ ਆਖਿਆ ਸੀ ਕਿ ਇਹੋ ਜਿਹਾ ਟਾਈਮ ਆਊਗਾ ਰਾਹਾਂ ਤੋਂ ਲੋਕ ਕਰਾਹੇ ਪੈ ਜਾਣਗੇ ਹਨਾ, ਆਹ ਦਿਖਾ ਪੈ ਰਹੇ ਨੇ।
ਹਾਂ ਹਾਂ, ਤੇ ਆ ਸਾਹਮਣੇ ਆਉਂਦੀਆਂ ਗੱਡੀਆਂ ਸਾਰੀਆਂ ਆਪਣੇ ਖੇਤ ਵਾਲਾ ਰਾਹ, ਉਹ ਜਿਹੜੇ ਆਪਾਂ ਖੇਤ ਜਾਂਦੇ ਹੁੰਦੇ ਆ।
ਤੇ ਉਧਰੋਂ ਪੁਲ ਪਲ ਪੱਟ ਤੇ ਬਾਈ
ਤੇ ਉਧਰ ਮੇਨ ਰਸਤਾ ਜਿਵੇਂ ਆਪਣਾ ਬਠਿੰਡੇ ਨੂੰ ਜਾਣ ਵਾਲਾ ਮੇਨ ਰਾਹ ਗਾ ਨੈਸ਼ਨਲ ਹਾਈਵੇ ਸੱਤ, ਤੇ ਉਹ ਬੰਦ ਕਰਿਆ ਵਾ, ਮੇਨ ਪੁਲ ਬੰਦ ਕਰਤਾ, ਪੁਰਾਣਾ ਪੁਲ ਕੱਲ੍ਹ ਸ਼ਾਮ ਨੂੰ ਖੁਲਾਇਆ ਹੈਗਾ। ਕੱਲ੍ਹ ਵਾਲੀ ਉਸ ਵੀਡੀਓ 'ਚ ਤੁਸੀਂ ਵੇਖ ਸਕਦੇ ਹੋਗੇ।
ਕਈ ਬੰਦੇ ਇਹਦੇ ਵਿੱਚ ਭੋਗ ਤੇ ਵੀ ਜਾਣ ਵਾਲੇ ਵੀ ਹੋਣਗੇ, ਭੋਗ ਤੇ ਵੀ ਕਈ ਬਰਾਤ ਵਾਲੇ ਵੀ ਹੋਣਗੇ
ਹੁਣ ਇਹ ਇੱਧਰ ਰਾਹ ਪੈ ਕੇ ਇਹ ਫਿਰ ਇਸ ਪੁਰਾਣੇ ਪੁਲ ਉੱਦੀ ਲੱਗੀ ਜਾਂਦੇ ਹੈਗੇ।
ਸਾਰੇ ਪਾਉਂਦੇ ਆ।
ਹਨਾ।
ਸਾਰੀ ਭਾਂਤੀ ਦੁਨੀਆ ਹੈਗੀ ਜੀ ਤਾਂ ਨਾ।
ਹਾਂ
ਤੇ ਬਾਕੀ ਭਾਈ ਗੱਲਾਂ ਬਾਤਾਂ ਅੱਜ ਥੋੜ੍ਹੀ ਜਿਹੀ ਇਹ ਕਹਿੰਦੇ ਬਸ ਮਨ 'ਚ ਗੱਲ ਹੈਗੀ ਆ ਇਹ ਜੀ ਕਰਨ ਵਾਲੀ, ਭੜਾਸ ਜੀ ਥੋੜ੍ਹੀ ਜਿਹੀ।
ਨਹੀਂ ਕਾਲਿਆ
ਮੈਂ ਕਿਹਾ ਜ਼ਰੂਰ ਰਣਜੀਤ ਵੀ ਆਉਂਦਾ ਹੋਇਆ ਆਪਣੇ ਕੋਲੇ।
ਅੱਜ ਯਾਰ ਬਾਈ ਦਾ ਭੋਗ ਵੀ ਸੀ ਕਿਤੇ ਯਾਰ,
ਬਾਈ ਦਾ ਭੋਗ ਬਾਈ ਆਪਣਾ ਚੌਂਕੀ
ਹਾਂ ਬਸ।
ਮਾਂ ਚੌਂਕੀ ਮਾਨ ਲੁਧਿਆਣੇ ਚ
ਮਾਨ ਲੁਧਿਆਣਾ ਮੈਂ ਜਾਣਾ ਸੀ, ਪਰ ਮੈਨੂੰ ਵਿਆਹ ਦਾ ਕਰਕੇ ਯਾਰ ਮੈਂ ਥੋੜਾ ਜਿਹਾ ਹਨਾ ਜਾਇਆ ਨਹੀਂ ਗਿਆ। ਚਲੋ ਕੋਈ ਨਹੀਂ, ਤੇ ਉਹ ਆਪਣੇ ਦਿਲ 'ਚ ਹੀ ਹਨਾ ਜਾਣਾ ਤਾਂ ਕਿੱਥੇ ਆ, ਰੂਹਾਂ ਜਾਣਾ ਤਾਂ ਕਿੱਥੇ।
ਜਾਣਾ ਮੈਂ ਵੀ ਸੀ ਯਾਰ। ਹਾਂ ਨਹੀਂ ਵੇਖ, ਜੇ ਕਿਤੇ ਸਮਰਥਨ ਹੁੰਦਾ ਤਾਂ ਕਰਨਾ ਚਾਹੀਦਾ ਯਾਰ ਖੁੱਲ ਕੇ ਉੱਥੇ ਜਾਣਾ।
ਕਾਲੇ ਬਾਈ ਇੱਕ ਸੁਣਨ ਵਾਲੀ ਗੱਲ ਆ, ਇਤਿਹਾਸ ਦੇ ਵਿੱਚ ਪਹਿਲਾ ਬੰਦਾ ਹੋਇਆ ਵੀ ਲੋਕ ਜੇ ਲੋਕ ਤਾਂ ਜਦੋਂ ਕਿਸੇ ਦਾ ਮੰਨ ਲਾ ਵੀ ਸੰਸਕਾਰ ਕਰ ਦਿੰਦੇ ਨੇ ਹਨਾ, ਤੇ ਉਹਦੀਆਂ ਅਸਥੀਆਂ ਜਾਂ ਤਾਂ ਅਨੰਦਪੁਰ ਸਾਹਿਬ ਲੈ ਜਾਂਦੇ ਆ ਆਪਾਂ ਦੇ, ਪਰ ਉਹਨੂੰ ਲੋਕ ਨਾ ਤਲੀਆਂ ਤੇ ਤਰ ਤਰ ਬਾਈ ਜੀ ਘਰਾਂ ਨੂੰ ਲੈ ਕੇ ਆਏ ਹੋਏ ਆ ਤੇ ਸ਼ੀਸ਼ਿਆਂ ਦੇ ਵਿੱਚ ਅੱਜ ਵੀ ਜੜੀਆਂ ਪਈਆਂ ਹਨਾ,
ਘਰਾਂ ਨੂੰ ਲੈ ਗਏ ਜੜੀਆਂ ਤੇ।
ਹੂੰ
ਵੀ ਉਹ ਸਿਉਣਾ ਸੋਨੇ ਤੋਂ ਮਹਿੰਗੀਆਂ ਚੀਜ਼ਾਂ ਨੇ ਵੀ ਇਹ ਜੇ ਨਾ ਤਾਂ ਜਾਮੇ ਆ ਤੇ ਨਾ ਹੀ ਬਾਈ ਜੰਮਣ ਹਨਾ, ਪਰ ਜੇ ਜੰਮਣਗੇ
ਬਾਕੀ ਮਾਤਾ ਗੋਦਰੀ ਗੁਜਰੀ ਗੁਜਰ ਕੌਰ ਦੇ ਲਾਲਾ ਗੋਦ ਚ ਭੋਗ
ਹਾਂ ਹਾਂ ਵੀ ਉਹੀ ਤਾਂ ਫਿਰ ਚੀਜ਼ ਆ ਗਈ ਨਾ ਬਾਈ ਜੀ।
ਹਨਾ, ਫਤਿਹਗੜ੍ਹ ਸਾਹਿਬ ਦੀ ਧਰਤੀ ਐ ਸੌਖੀ ਮਿਲ ਜਾਂਦੀ ਹੈ।
ਗਿਆ ਸੀ ਨਹੀਂ ਗਿਆ ਸੀ ਕਾਲੇ, ਮੇਰੇ ਕੋਲ ਕੈਲੰਡਰ ਵੀ ਪਏ ਆ ਭੋਗ ਤੇ।
ਮੈਂ ਵੀ ਗਿਆ ਸੀ, ਮੈਂ ਵੀ ਗਿਆ ਸੀ,
ਹਾਂ ਚੰਗੀ ਗੱਲ ਚ ਯਾਰ ਬਾਈ ਜੀ ਹੁਣ
ਇੱਕ ਦਿਨ ਪਹਿਲਾਂ ਗਿਆ ਸੀ ਭੋਗ ਤੇ, ਤੇ ਲਾਲਾ ਵੀ ਭੀੜ ਤਾਂ ਕੋਈ ਯਾਰ ਛੇ ਸੱਤ ਸੀ।
ਹਾਂ ਕਾਲੇ, ਮੈਂ ਉਹੀ ਗੱਲ ਕਰਦਾ ਹੁੰਦਾ
ਤੇ ਉਹਨੇ ਉਹ ਕਹਿੰਦਾ ਵੀ ਹੁੰਦਾ ਸੀ ਵੀ ਭੋਗਾਂ ਦੇ ਇਕੱਠੇ ਹੋਣ ਵਾਲੇ ਆਪਾਂ ਜੇ ਕਿਤੇ ਪਹਿਲਾਂ ਜਾਗ ਜਾ ਕਰਾਂਗੇ ਨਾ।
ਬਰਸੀਆਂ ਤੇ, ਮੈਂ ਬਾਈ ਉਹੀ ਗੱਲ ਕਰਦਾ ਵੀ ਜਿਹੜਾ ਪਤੰਜਲੀ ਦਾ ਯਾਰ ਪੇਸਟ ਕਰਦਾ, ਉਹ ਬਈ ਸਿੱਖੀ ਦੀ ਗੱਲ ਕਦੇ ਵੀ ਨਹੀਂ ਕਰਦਾ ਯਾਰ। ਤੁਸੀਂ ਇੱਕ ਮੇਰੀ ਗੱਲ ਨੋਟ ਕਰ ਲਿਓ, ਕਰੂਗਾ ਉਹ ਸਿੱਖੀ ਦੀ ਗੱਲ?
ਸਰ ਸਿੱਧੂ ਮੂਸੇ ਵਾਲੇ ਨਾਲ ਆਪਣੇ ਵਿਚਾਰੇ ਨਾਲ ਕੋਈ ਵਾਹ ਵਾਕ ਵੀ ਨਹੀਂ ਸੀ ਹਨਾ।
ਤੇ ਗੱਲ ਕਿੱਡੀ ਕਰ ਗਿਆ, ਕਹਿੰਦਾ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨਹੀਂ, ਧੱਕੇ ਨਾਲ ਜਿਹਨੂੰ ਦੱਬ ਲਓਗੇ ਤਸਵੀਰ ਦੇ ਵਰਗਾ ਨਹੀਂ, ਹਨਾ, ਤਸਵੀਰ ਵਰਗਾ ਨਹੀਂ।
ਤੇ ਗੱਲ ਕਰ ਇਹ ਕਾਰਨ ਇਹ ਜੀਤ
ਕਾਰਨ ਬਾਈ ਜੇ ਸੰਤਾਂ ਦੀ ਫੋਟੋ ਲਾ ਕੇ ਰੱਖਦਾ ਸੀ ਨਾ ਉਹ।
ਨਹੀਂ, ਦੇਖ ਜਿਹੜੀਆਂ ਗੱਲਾਂ ਹੁਣ ਕੀਤੀਆਂ ਤਾਜ਼ੇ ਕਰੇ ਲੋਕ ਹਨਾ, ਪੁਰਾਣੇ ਦੱਬੇ ਹੋਏ, ਕਿ ਉਸ ਹਿਸਾਬ ਨਾਲ ਕਿਤੇ ਨਾ ਕਿਤੇ ਯਾਰ ਬਾਅਦ ਦੇ ਵਿੱਚ ਕਿਤੇ ਸਿਆਣਾ ਵੀ ਹੋ ਚੱਲਿਆ, ਸ਼ੋਰ ਜਿਹਾ ਮੁੰਡਾ ਸੀਗਾ,
ਹਾਂ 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 ਕਾਲੇ ਹੁਣ ਉਮਰ ਦੇ ਹਿਸਾਬ ਨਾਲ ਉਹਨੂੰ ਟੌਪਿਕ, ਉਹਨੂੰ ਆਪਦਾ ਕੰਟੈਂਟ ਅੰਦਰੋਂ ਮਿਲਣ ਲੱਗ ਗਿਆ ਸੀ। ਉਹ ਕਿਸੇ ਤੋਂ ਲੈ, ਉਹ ਕਿਹੜਾ ਕਿਸੇ ਤੋਂ ਕੁਛ ਲੈਂਦਾ ਸੀ ਬਈ, ਉਹਨੇ ਗਾਇਆ ਕਿਸੇ ਦਾ ਕੁਛ?
ਕੀ ਲੈਣਾ ਸੀ?
ਫਿਰ ਉਹਦੇ ਕੋਲੇ ਆਪਦੇ ਅੰਦਰ ਮੰਨ ਲਾ ਉਹਦੇ ਅੰਦਰ ਜਿਹੜਾ ਦਫ਼ਤਰ ਸੀਗਾ ਨਾ ਕਾਲੇ, ਅੰਦਰ ਸੀਗਾ, ਉਹ ਤਾਂ ਆਪ ਪ੍ਰੋਫੈਸਰ ਸੀਗਾ ਬਈ ਸਿੰਗਿੰਗ ਦਾ, ਪਰ ਉਹਨੇ ਕਿਹੜਾ ਕਿਸੇ ਤੋਂ ਸਿੱਖਿਆ ਸੀ ਯਾਰ ਹਨਾ ਅੰਦਰੋਂ।
ਹਾਂ ਭਾਵ ਸੀ ਜਿਹੜੇ ਉਹਦੇ। ਬਿਲਕੁਲ।
ਜਦੋਂ ਮੰਨ ਲਾ ਰਾਏ
ਤੇ ਦੀਪ ਨੇ ਕਿਹੜਾ ਫਿਲਮਾਂ ਬਣਾਉਣੀਆਂ ਕਿਸ ਤੋਂ ਸਿੱਖੀਆਂ?
ਕਿਹਨੇ,
ਦੀਪ ਨੇ ਖੁਦ ਹੀ ਕੀਤੀਆਂ ਸਿਸਟਮ।
ਹਾਂ ਹਾਂ ਉਹ ਤਾਂ ਬਾਈ ਫਿਰ ਉਹ ਤਾਂ ਇੱਕ ਚੇਂਜ ਕਹਿੰਦਾ ਸੀ ਨਾ ਕਿ ਮੈਂ ਰੈਵੋਲਿਊਸ਼ਨ ਲਿਆਉਂਗਾ ਹਨਾ, ਤੇ ਉਹ ਲੈ ਵੀ ਆਇਆ ਸੀ। ਤੇ
ਉਹ ਲਾਲਾ ਵਕਾਲਤ ਵਾਲੀ ਦੁਕਾਨ ਬੰਦ ਕਰਕੇ ਫਿਲਮਾਂ ਵਾਲੇ ਪਾਸੇ ਆ ਗਿਆ, ਫਿਲਮਾਂ ਵਾਲੀ ਦੁਕਾਨ ਬੰਦ ਕਰਕੇ ਤੱਪੜ ਤੇ ਆ ਗਿਆ।
ਜਿੱਦੇ ਬਾਈ ਜੀ ਜੋਗਰਾਜ ਨੂੰ ਤੇ ਗੁੱਗੂ ਗਿੱਲ ਨੂੰ ਮਿਲਿਆ ਨਾ ਜਿੱਦਣ ਇਹ, ਉਦੋਂ ਉਹਨੇ ਦੱਸਤਾ ਸੀ, ਕਹਿੰਦਾ ਦੋ ਚਿਹਰੇ ਨੰਗੇ ਹੋਣਗੇ, ਤੇ ਉਹ ਹੋ ਵੀ ਗਏ। ਰਾਜਸਥਾਨ ਦੀ ਪਾਰਟੀ 'ਚ ਗੁੱਗੂ ਗਿੱਲ ਰਲ ਗਿਆ ਨਾ ਬੀਜੇਪੀ 'ਚ।
ਅੱਛਾ,
ਉਹੀ ਗੱਲ ਮੈਂ ਉਹਦੇ ਵੀਡੀਓ ਬਣਾਈ ਸੀ ਵੀ ਅੱਜ ਕੱਲ ਪਸ਼ੂਆਂ ਦੇ ਹਾਜ਼ਮੇ ਠੀਕ ਹੈ, ਬੰਦੇ ਫਿਰਨ ਲੱਗ ਗਏ, ਫਿਰ ਗਿਆ ਨਾ। ਉਦੋਂ ਤਾਂ ਉਹ ਕਿਸਾਨੀ ਅੰਦੋਲਨ 'ਚ ਤਾਂ ਡਟ ਕੇ ਬੋਲਦਾ ਸੀ ਬੀਜੇਪੀ ਦੇ ਖਿਲਾਫ, ਤੇ ਹੁਣ ਉਹਨਾਂ ਦਾ ਉਹ ਪਵਾ ਲਿਆ, ਤੂੰ ਪੱਲਾ ਫੜ ਲਿਆ ਉਹਨਾਂ ਤੋਂ, ਤੈਨੂੰ ਸ਼ਰਮ ਨਹੀਂ ਆਈ?
ਨਹੀਂ ਮੱਠਾ ਜਿਹਾ ਬੋਲਦਾ ਸੀ।
ਬੋਲਦਾ ਸੀ ਨਾ।
ਹੂੰ।
ਤੇ ਫਿਰ
ਉਹਦੇ ਉਹ ਸ਼ਾਹ ਪੀਣੀ ਦੇ ਕੁੜਮਚਾਰੀ ਦੇ ਵਿੱਚ ਗਿਆ ਸੀਗਾ।
ਉਹ ਬਾਈ ਯਾਰ ਇਹਨਾਂ ਨੇ ਸਾਰੇ ਤਾਂ ਕਾਂਗਰਸ ਦੇ ਗੁੰਡੇ ਖਤਮ ਕਰਤੇ, ਠੀਕ ਆ ਨਾ, ਕਰਤੇ ਨਾ ਕਾਂਗਰਸ ਦੇ ਗੁੰਡੇ ਖਤਮ, ਉਹ ਆਪਣਾ ਗੂਗਾ ਮੈੜੀ ਵਾਲਾ ਮਾਰਤਾ, ਸਾਰੇ ਖਤਮ ਕਰਤੇ।
ਹਾਂ,
ਜਾਣੀ ਕਿ ਯਾਰ ਸਾਡਾ ਹੀ ਹੋ ਜੇ ਜਿਵੇਂ ਵੀ ਮੈਨੂੰ ਐਂ ਦੱਸ, ਕਹਿੰਦਾ ਕਿ ਰਾਜੇਵਾਲ ਉਹ ਆਪਣੇ ਜਿਹੜੇ ਜੇ ਆਪਣੇ ਬੰਦੀ ਸਿੰਘ ਨੇ, ਉਹਨਾਂ ਨੂੰ ਪਤਾ ਕੀ ਕਹਿੰਦਾ, ਆ ਕੇ ਮਾਫੀ ਮੰਗ ਲਓ। ਆ ਕਿ ਤਾਂ ਮਾਫੀ ਨਹੀਂ ਮੰਗਦੇ, ਫਿਰ ਤਾਂ ਉਹ ਔਰੰਗਜ਼ੇਬ ਵਾਲਾ ਕੰਮ ਹੋ ਗਿਆ ਯਾਰ। ਉਹ ਉਹ ਤਾਂ ਸਾਡੇ ਗੁਰੂਆਂ ਨੂੰ ਕਹਿੰਦਾ ਸੀ ਮਾਫੀ ਮੰਗ ਲਓ ਵੀ ਆ ਮੇਰੀ ਕੁੜੀ ਨਾਲ ਆਨੰਦ ਲੈ ਲੈਣ ਤੇਰੇ ਮੁੰਡੇ,
ਸਿੱਖ ਨਹੀਂ ਮਾਫੀ ਮੰਗਦੇ
ਤੇ ਉਹ ਕਿਉਂ ਮੰਗਦਾ ਯਾਰ? ਉਹਨਾਂ ਨੂੰ ਕੀ ਲੋੜ ਆ? ਲੋਲੀਪੌਪ ਲੈਂਦੇ ਨਹੀਂ ਨਾ, ਜਿਹਨਾਂ ਨੂੰ ਮੰਜ਼ਿਲ ਦੀ ਚਾਹ ਹੁੰਦੀ ਆ, ਰਾਹ ਰਾਹ ਵਾਲੇ ਲੋਲੀਪੌਪ ਕਦੇ ਨਹੀਂ ਚੂਸਦੇ ਉਹ।
ਨਾ।
ਉਹੀ ਗੱਲ ਆ ਨਾ, ਫਿਰ ਉਹਨਾਂ ਨੂੰ ਉਹਨਾਂ ਦਾ ਕੀ ਪਤਾ ਯਾਰ ਅੰਦਰ ਕੀ ਕੁਛ ਆ ਹਜੇ ਹਨਾ। ਉਹੀ ਗੱਲ ਆ ਵੀ ਬੰਦੇ ਨੂੰ ਪਹਿਲਾਂ ਵਰਤੋ, ਦੇਖੋ ਵੀ ਇਹਦਾ ਇਹ ਕਿੱਧਰ ਨੂੰ ਜਾ ਰਿਹਾ, ਕੀ ਕਰਦਾ ਹਨਾ, ਇਹਨੇ ਕੀ ਕਰਨਾ। ਕਈ ਬੰਦੇ ਤਾਂ ਬਈ ਕਿਤਾਬ ਵਾਂਗੂ ਖੁੱਲ ਜਾਂਦੇ ਨੇ ਹਨਾ ਪੰਨਾ ਪੰਨਾ, ਤੇ ਕਈ ਬੰਦੇ ਮੀਸਣੇ ਹੁੰਦੇ ਨੇ, ਬਾਅਦ ਚ ਪਤਾ ਲੱਗਦਾ ਉਹਨਾਂ ਦਾ।
ਵੀ ਇਹਨਾਂ ਨੇ ਕੀ ਕਰਨਾ ਸੀ, ਆਪਾਂ ਯਾਰ ਇਹਨਾਂ ਦੇ ਨਾਲ ਉਹ ਵੀ ਫਿਰਦੇ ਸੀ ਹਨਾ, ਗੇੜੇ ਜੇ ਲਾਉਂਦੇ ਸੀ, ਇਹ ਤਾਂ ਕੰਮ ਕਰਦੇ ਸੀ ਆਪਦਾ। ਉਹੀ ਗੱਲ ਆ ਵੀ ਆਪਦੇ ਮਾਂ ਪਿਓ ਨਾਲ, ਮਾਂ ਪਿਓ ਨੂੰ ਪਹਿਲ ਹਨਾ, ਆਪਦੀ ਮਾਂ ਬੋਲੀ ਨੂੰ, ਆਪਦਾ ਪਹਿਰਾਵਾ ਜਿਹੜਾ ਵੀ ਸਾਡੇ ਬਜ਼ੁਰਗ ਕੀ ਪਾਉਂਦੇ ਸੀਗੇ, ਅਸੀਂ ਕੀ ਕਰੀ ਜਾਂਦੇ ਆਂਗੇ, ਉਹੀ ਤਾਂ ਫਿਰ ਹੁਣ ਤਾਂ ਬਈ ਅੱਗੇ
ਇੱਕ ਦਿਨ ਮੈਂ ਹੋਰ ਦੱਸ ਦਿੰਦਾ ਯਾਰ, ਦਿਨੋਂ ਦਿਨ ਨਾ ਆਪਾਂ ਹੋਰ ਜੰਗਾਲਾਂ ਦੇ ਵਿੱਚ ਉਲਝਦੇ ਤੁਰੇ ਜਾਂਦੇ ਆ।
ਬਾਈ ਜੀ ਉਹੀ ਤਾਂ ਗੱਲ।
ਜਿਹੜੇ ਚਾਦਰ ਧੋਤੀ ਵਾਲੇ ਤੇ ਆਪਣੇ ਨਾ ਖੱਦਰ ਦੇ ਮੂਕੇ ਵਾਲੇ ਬਜ਼ੁਰਗ ਸੀਗੇ ਬਾਈ ਯਾਰ, ਉਹਨਾਂ ਦੇ ਵਿੱਚ ਪਹਿਲਾਂ ਤਾਂ ਸਰੀਰ ਦੇ ਵਿੱਚ ਪਾਵਰ ਹੀ ਕਿੰਨੀ ਲਾ ਲਾ, ਕਿੰਨੀ ਦੂਰ ਤੁਰਨ ਦੀ ਸ਼ਮਤਾ ਰੱਖਦੇ ਸੀ, ਤੁਰ ਕੇ ਜਾਣ ਦੀ ਕਿੰਨੀ ਪਾਵਰ ਸੀ।
ਹਾਂ ਹੂੰ ਹੂੰ
ਹਾ ਭਾਵ ਹੁਲੀਏ ਦੇ ਦੇਸੀ ਤੇ ਪਾਵਰ ਕਿੰਨੀ।
ਹੂੰ ਬਈ ਉਹੀ
ਤੇ ਅੱਜ ਕੱਲ ਮੇਰੇ ਵਰਗਾ ਬੋਡੀ ਬੂਡੀ ਦਾ ਬੜਾ ਤਕੜਾ ਤੇ ਉਹੇ ਜਿਹਾ ਮੈਂ ਤਾਂ ਸਰੀਰ ਦੇ ਪਾਰਟ ਦਿਖਾਉਣ ਵਾਸਤੇ ਤੇ ਸਿਸਟਮ ਕਰ ਲੈਂਦਾ ਹਨਾ, ਤੇ ਕੰਡਾ ਹੁੰਦਾ ਹੀ ਨਹੀਂ ਮੇਰੇ ਵਰਗੇ ਜੀ ਯਾਰ, ਸੱਚੀ ਪੁੱਛਦਾ।
ਉਹ ਬਾਈ ਜੀ ਜਦੋਂ ਅੰਦਰਲੀ ਟੌਰ ਬੰਦੇ 'ਚ ਅੰਦਰਲੀ ਟੌਰ ਹੁੰਦੀ ਆ ਨਾ, ਉਹੀ ਗੱਲ ਆ ਨਾ, ਲੀੜੇ ਸੋਹਣੇ ਪਾਉਣ, ਲੀੜੇ ਸੋਹਣੇ ਪਾਉਣ ਨਾਲ ਕੀ ਹੋ ਜੂ, ਲੀੜੇ ਸੋਹਣੇ ਕਦੇ ਵੀ ਨਹੀਂ ਕੁਛ ਕਰਦੇ। ਵੀ ਜਦੋਂ ਅੰਦਰਲੀ ਬੰਦੇ ਦੀ ਟੌਰ ਆ, ਤੇਰਾ ਮਨ ਕਰੂ ਵੀ ਮੈਂ ਉਹ ਬੰਦੇ ਦੇ ਵੀ ਸੇਵਕ ਹੁਣ ਥੋੜਾ ਯਾਰ ਟਾਈਟ ਆ, ਮੈਂ ਮੇਰਾ ਹੱਕ ਬਣਦਾ ਮੈਂ ਇਹਦਾ ਹੱਥ ਵਟਾਵਾਂ, ਜੇ ਮੈਂ ਮਾੜੇ ਟਾਈਮ 'ਚ ਇਹ ਤੋਂ ਮੁੱਖ ਵੱਟੂਆਂ ਫਿਰ ਇਹਨੇ ਕੀ ਰਗੜ ਕੇ ਗੋਡਿਆਂ ਤੇ ਲਾਉਣਾ ਯਾਰ, ਮੈਨੂੰ ਐਂ ਦੱਸੋ ਹਨਾ।
ਕਿਸੇ ਤੋਂ ਕਿਸੇ ਤੋਂ ਕੀ ਲੈਣਾ ਹਨਾ,
ਹਾਂ ਉਹੀ ਚੱਕਰ ਆ ਨਾ ਵੀ।
ਇਹ ਜ਼ਿੰਦਗੀ ਆ, ਖਰ ਕਿਸੇ ਦੇ ਕੰਮ ਆ ਜੇ ਯਾਰ। ਜੇ ਕੋਈ ਰਸਤਾ ਵਿਗੜਿਆ ਪਿਆ, ਰਸਤੇ ਨੂੰ ਆਪਾਂ ਕੋਸ਼ਿਸ਼ ਕਰੋ ਸਮਾਰੋ। ਠੀਕ ਹੈ, ਦੁਨੀਆ ਦੇ ਰਸਤੇ ਤਾਂ ਨਹੀਂ ਸਮਾਰ ਸਕਦੇ, ਇੱਕ ਚਿੜੀ ਵਾਂਗੂ ਯੋਗਦਾਨ ਤਾਂ ਜ਼ਰੂਰ ਦੇ ਸਕਦੇ ਆ।
ਹੂੰ
ਸਹੀ ਗੱਲ, ਸਹੀ ਗੱਲ ਆ ਬਈ।
ਚਿੜੀ ਦੀ ਚੁੰਝ ਵਾਲੀ ਗੱਲ ਹੈ, ਜੰਗਲ ਨੂੰ ਜੰਗਲ ਨੂੰ ਅੱਗ ਲੱਗੀ ਸੀ, ਦੂਜੇ ਜਾਨਵਰ ਕਹਿੰਦੇ ਵੀ ਅਸੀਂ ਵੀ ਦੇਖੀ ਜਾਂਦੇ ਆ ਨਾ, ਉਹ ਨਦੀ ਦੇ ਵਿੱਚੋਂ ਭਰ ਕੇ ਚੁੰਝ ਡੋਲ ਦਿੰਦੀ ਸੀ।
ਹੂੰ ਹੂੰ
ਉਹਨੂੰ ਕਹਿੰਦੇ ਕਮਲੀ ਹੋਈਆਂ, ਉਹ ਕਹਿੰਦਾ ਪਤਾ, ਉਹ ਕਹਿੰਦੀ ਪਤਾ ਤਾਂ ਮੈਨੂੰ ਵੀ ਹੈ ਵੀ ਇਹ ਜੰਗਲ ਦੀ ਅੱਗ ਬੁਝਣ ਵਾਲੀ ਤਾਂ ਨਹੀਂ।
ਹੂੰ ਹੂੰ
ਗੱਲ ਕਰ ਕਹਿੰਦੀ ਮੇਰੀ ਯੋਗਦਾਨ ਤਾਂ ਚੰਗੇ ਪਾਸੇ ਜਾ ਰਿਹਾ ਨਾ, ਬੁਝਾਉਣ ਵਾਲੇ ਪਾਸੇ ਜਾ ਰਿਹਾ ਤੇ ਦੇਖਣ ਵਾਲੇ ਪਾਸੇ ਨਹੀਂ।
ਹਾਂ ਹਾਂ ਹਾਂ
ਵੀ ਤੁਸੀਂ ਤਮਾਸ਼ਾ ਦੇਖ ਰਹੇ ਹੋ, ਜੰਗਲ ਦੇ ਜਾਨਵਰ ਮੱਚ ਰਹੇ ਨੇ।
ਹੂੰ
ਸਦਾ ਹਮੇਸ਼ਾ ਵੇਖੋ ਜੀ, ਕੰਮ ਸਿਰੇ ਤਾਂ ਅਕਾਲ ਪੁਰਖ ਦੀ ਮਰਜ਼ੀ ਨਾਲ ਚੜ੍ਹਦਾ।
ਹੂੰ
ਗੱਲ ਕਰ ਚੰਗੇ ਰਸਤੇ ਦੇ ਵਿੱਚ ਯੋਗਦਾਨ ਜ਼ਰੂਰ ਦੇ
ਕਾਲੇ ਪਹਿਲ ਕਰਨੀ ਔਖੀ ਆ, ਮਗਰ ਤਾਂ ਬਾਈ ਉਹਦੀ ਲੱਗ ਜਾਂਦੀ ਆ ਵੀ ਪਹਿਲ ਕਰਨੀ ਚਾਹੀਦਾ, ਹੰਗਾਰਾ ਭਰਨਾ ਨਾ ਕਿਸੇ ਚੀਜ਼ ਦਾ।
ਦਿਓ। ਨਹੀਂ ਚਲ ਜੇ ਚਿੜੀ ਦੇ ਜੰਗਲ ਦੇ ਵਾਲੀ ਗੱਲ ਹੈ ਨਾ, ਜੇ ਆਪਾਂ ਤੋਂ ਪੂਰਾ ਨਹੀਂ ਆਈਦਾ ਮੰਨਦੇ ਆ ਪਤਾ ਤੇ ਗੱਲ ਕਰ ਲਿਖਿਆ ਤਾਂ ਉਧਰਲੇ ਪਾਸੇ ਜਾਊ ਨਾ, ਰਜਿਸਟਰ ਤੇ ਤਾਂ ਯੋਗਦਾਨ ਵਾਲੇ ਪਾਸੇ ਲਿਖਿਆ ਜਾਊ ਨਾ।
ਜੇ ਕਾਲੇ ਨੇ ਕਹਿਤਾ ਵੀ ਹਾਂ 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 ਉਹੀ ਤਾਂ ਹਾਂ ਉਹੀ ਗੱਲ ਨਾ ਕਾਲੇ, ਹੁਣ ਆਪਾਂ ਨੂੰ ਸਿਆਸੀ ਲੀਡਰਾਂ ਨੇ ਕਦੇ ਕਿਸੇ ਦਾ ਭਲਾ ਨਹੀਂ ਕਰਿਆ, ਨਾ ਇਹਨਾਂ ਨੇ ਕਰਨਾ ਬਾਈ ਜੀ। ਇਹਨਾਂ ਨੇ ਕੀ ਕਰਿਆ, ਇੱਕ ਸਰਕਾਰ ਆਈ ਉਹਨੇ ਸਫੈਦੇ ਲਿਆ ਕੇ ਲਾਤੀ ਹਨਾ, ਸਾਡੇ ਤਾਂ ਫਸਲ ਮਾਰਨੀ ਮਾਰਨੀ ਗਵਾਂਢੀ ਵੀ ਚੱਕਤਾ ਉਹਨੇ, ਸਫੈਦੇ ਨੂੰ ਕਹਿੰਦੇ ਆਪਾਂ, ਸਾਡੀ ਤਾਂ ਮਾਰਨੀ ਮਾਰਨੀ ਉਹਨੇ ਗਵਾਂਢੀ ਵੀ ਮਾਰਤਾ। ਉਹ ਗਵਾਂਢੀ ਕੀ ਕਹਿੰਦਾ, ਉਹ ਇਹਦੀਆਂ ਜੜਾਂ ਪੱਟ ਗਏ ਜਾਣ, ਦੁਰਸੀ ਸੀ ਦਿੰਦਾ ਉਹ।
ਨਹੀਂ
ਇੱਕ ਇੱਕ ਫੇਰ ਸਰਕਾਰ ਆਈ, ਉਹਨੇ ਕੀ ਕਰਿਆ, ਭਾਈ ਸਾਹਿਬ ਨੇ ਲਿਆ ਕੇ ਐਡੇ ਐਡੇ ਕੰਡੇ ਆ ਵੀ ਪਹਾੜੀ ਸੂਲਾਂ ਦੇਖ ਲਾ ਵੀ ਕਿੱਡੀਆਂ ਕਿੱਡੀਆਂ ਨੇ, ਉਹਨੇ ਉਹ ਲਾਤੀਆਂ। ਸਾਡਾ ਇਲਾਕਾ ਕਿਹੜੇ ਪਾਸੋਂ ਫਾਰਵਰਡ ਲੱਗਦਾ, ਅਸੀਂ ਤਾਂ ਉੱਨੀ ਸੌ ਸੰਤਾਲੀ ਨੂੰ ਵੀ ਪਿੱਛੇ ਲੱਗਦੇ ਜੇ ਪਿੰਡ ਦੀ ਫਿਰਨੀ ਤੇ ਜਾਣਾ ਹੋਵੇ।
ਨਹੀਂ, ਕਈ ਕਾਰਨ ਨੇ।
ਵੀ ਜੇ ਉੱਥੇ ਫਲਦਾਰ ਜਾਂ ਫੁੱਲਾਂ ਵਾਲੇ ਬੂਟੇ ਲਾਏ ਹੋਣ ਚੰਗੇ ਚੰਗੇ, ਸਾਡਾ ਪਿੱਪਲ ਆ ਤੇ ਸਾਡੇ ਬੋਹੜ ਪਿਛੋਕੜ ਆ ਸਾਡਾ, ਤੇ ਅਸੀਂ ਕਿੱਥੇ ਆ ਗਏ?
ਨਹੀਂ, ਇੱਕ ਚੀਜ਼ ਮੈਂ ਤੇਰੀ ਨਾਲ ਸਹਿਮਤ ਹਾਂ ਵੀ ਠੀਕ ਹੈ, ਕਾਰਨ ਕੀ ਹੈ ਨਾ, ਰਾਜਨੀਤਿਕ ਨੂੰ ਤਾਂ ਪਾਸੇ ਛੱਡ ਕੇ ਜ਼ਿੰਦਗੀ ਦਾ ਆਪਦਾ ਕਿੱਤਾ ਕਰਦੇ ਰਹੋ ਬਸ।
ਉਹ ਤਾਂ ਬਾਈ
ਹਰ ਰੋਜ਼ ਬੂਝੇ ਨੂੰ ਪਾਣੀ ਪਾਉਂਦੇ ਰਹੋ, ਬੂਝਾ ਇੱਕ ਨਾ ਇੱਕ ਦਿਨ ਫਲ ਵਾਲਾ ਹੋ ਜੂ ਤੇ ਫਲ ਖਵਾਊਗਾ ਵੀ ਲਾਜ਼ਮੀ,
ਹਾਂ ਹਾਂ ਹੋ ਜਾਂਦਾ ਜਮਾ ਬਾਈ ਜੀ ਬਿਲਕੁਲ।
ਹਨਾ।
ਜਿਹੜਾ ਬੰਦਾ ਕੋਲ ਦੀ ਟੱਪੂਗਾ ਉਹ ਵੀ ਦੇਖੋ, ਦੇਖਣ ਵਾਲੇ ਨੂੰ ਸੋਹਣਾ ਲੱਗਦਾ ਬਾਈ ਜੀ।
ਹੁਣ ਮੇਰੇ ਤੇ ਲਾ ਲਾ ਤੂੰ, ਮੈਨੂੰ ਕਹਿਣੀ ਤਾਂ ਨਹੀਂ ਚਾਹੁੰਦਾ ਸੀ ਮੈਂ ਯਾਰ, ਮੈਨੂੰ ਕਹਿਣੀ ਪਊ ਹੁਣ, ਗੱਲ ਗੱਲ ਚ ਆ ਗਈ ਜਮਾ, ਛੱਡਣੀ ਤਾਂ ਨਹੀਂ।
ਨਹੀਂ ਨਹੀਂ ਛੱਡੇ ਨਾ ਬਾਈ।
ਹੁਣ ਮੈਂ ਲਾ ਲਾਲਾ ਕਿਤੇ ਵੀ ਲਾਲਾ ਕੋਈ ਰਸਤਾ ਹੈ ਕੋਈ ਸਾਫ਼ ਕਰਨਾ ਹੈ ਹਨਾ, ਜਿੱਥੇ ਕਿਤੇ ਐਂ ਲੱਗਦਾ ਵੀ ਕਿਸੇ ਭਰਾ ਦਾ ਨੁਕਸਾਨ ਨਾ ਹੋ ਜਾਵੇ।
ਕਹਿ ਦੇ ਕੋਈ ਨਾ ਆਉਣ ਦੇ।
ਮੈਂ ਬਹੁਤਾ ਕੁਛ ਤਾਂ ਰੋਡਾਂ ਤਾਂ ਮੈਂ ਨਹੀਂ ਬਣਾ ਸਕਦਾ, ਮੈਂ ਕਿਹੜਾ ਕੋਈ ਮੰਤਰੀ ਆ ਜਾਂ ਕੋਈ ਪ੍ਰਧਾਨ ਮੰਤਰੀ ਆ ਜਾਂ ਕੋਈ ਐਮਪੀ ਐਮਐਲਏ ਹਨਾ, ਇੱਕ ਮੈਂਬਰ ਵੀ ਨਹੀਂ, ਕਾਲਾ ਹੀ ਆ।
ਹੂੰ ਹੂੰ ਹਾਂਜੀ ਹਾਂਜੀ। ਹੂੰ
ਗੱਲ ਕਰ ਜਿੰਨੀ ਕੁ ਕਿਰਤ ਕਮਾਈ ਚੋਂ ਯੋਗਦਾਨ ਹੁੰਦਾ ਨਾ, ਮੇਰੇ ਲੋਟਰ 'ਚ ਤੇਲ ਪਾ ਕੇ ਮੈਂ ਉਹਨੂੰ ਭਰ ਜ਼ਰੂਰ ਦਿੰਦਾ ਖੱਡੇ ਨੂੰ ਯਾਰ।
ਹੂੰ
ਉੱਥੇ ਕੀ ਕਹਿੰਦੇ ਨੇ, ਹੱਥ ਤੇ ਹੱਥ ਮਾਰ ਕੇ ਹੱਸਦੇ ਨੇ ਵੀ ਯਾਰ ਇਹ ਸਰਪੰਚੀ ਭਾਲਦਾ ਕਾਲਾ, ਛੋਟੇ ਮੋਟੇ ਟੋਏ ਅੱਟ ਕੇ।
ਕਮੈਂਟ 'ਚ ਵੀ ਕਾਲੇ ਨੂੰ ਦੱਸੀ ਗੱਲ ਇਹ
ਮੈਨੂੰ ਮਿਲ ਜਾਂਦੀ ਹੈ, ਮੈਨੂੰ ਮਿਲ ਗਈ,
ਹੂੰ
ਮੈਨੂੰ ਮਿਲ ਗਈ, ਕਿਉਂ ਮੈਂ ਉਸ ਯੋਗਦਾਨ ਦੇ ਵਿੱਚ ਯੋਗਦਾਨ ਪਾਈ ਜਾਂਦਾ,
ਭਾਈ ਜੰਨਾ।
ਨਹੀਂ ਬਾਕੀ ਗੱਲ ਤੂੰ ਕਾਲੇ, ਤੂੰ ਕਹਿੰਦਾ ਸੀ ਕਿ ਮੈਂ ਤਾਂ ਮੈਂਬਰ ਵੀ ਨਹੀਂ, ਮੈਂਬਰ ਵੀ ਤੈਨੂੰ ਕਿਸੇ ਨੇ ਬਣਾਇਆ ਧੱਕੇ ਨਾਲ ਤਾਂ ਤੂੰ ਬਣਿਆ ਨਹੀਂ ਹਨਾ।
ਛੋਟੇ ਮੋਟੇ ਟੋਏ ਟੋਏ ਨੂੰ ਅੱਟ ਕੇ ਹਨਾ।
ਹਾਂ,
ਤੂੰ ਕਿਸ ਬਣਾਇਆ ਤਾਂ ਕਿਸੇ ਨੇ ਤੈਨੂੰ, ਤੇ ਫਿਰ ਕੀ ਪਤਾ ਮੇਰੇ ਮੇਰੇ ਵਰਗੇ ਚਾਰ ਬੰਦੇ ਹੋਰ ਕਹਿਣ।
ਇਹ ਤਾਂ ਰੱਬ ਦੇ ਬਖਸ਼ੇ ਕਾਜ ਕਰੀ ਜਾਂਦੇ ਆ। ਹੈ ਕਾਲੇ, ਰੱਬ ਦੇ ਬਖਸ਼ੇ ਮਹਾ ਕਾਜ ਕਰੀ ਜਾਂਦੇ ਆ ਕਿਤੇ। ਉਹ ਕਮੈਂਟ 'ਚ ਵੀ ਕਈ ਵੀਰ।
ਨਹੀਂ ਆਪਣਾ ਸਿਸਟਮ ਲੱਗਿਆ।
ਹਾਂ ਹਾਂ
ਹੁਣ ਮੈਂ ਤੁਹਾਨੂੰ ਦੱਸਦਾ, ਆਪਣੇ ਟੋਬਿਆਂ ਕੋਲੇ ਹੈ
ਹਾਂ ਕਾਲਿਆ,
ਹਾਂ
ਦੋਨੇ ਸਾਈਡ ਮੇਰਾ ਭਰਾ ਨਾ ਪਹਾੜੀ ਕਿੱਕਰਾਂ ਮਿਲ ਲੈਂਦੀਆਂ ਤੇ ਰੋਡ ਦੇ ਉੱਤੇ ਘਾਹ ਹੋ ਜਾਂਦਾ।
ਹੂੰ
ਕੋਈ ਮੈਂ ਨਹੀਂ ਕਹਿੰਦਾ ਵੀ ਮੈਂ ਆ ਉੱਥੇ,
ਹੂੰ ਇਹਨੂੰ ਕੱਟੀ ਕਾਲੇ ਮਾੜਾ ਜਿਹਾ
ਅੱਜ ਕਾਲਾ ਨਹੀਂ ਕੋਈ ਹੋਰ ਕਾਲਾ ਆ ਜਾਣਾ। ਕਾਲਾ ਕੀ ਚੀਜ਼ ਹੈ?
ਕੰਮ ਕਰੋ।
ਕਾਲਾ ਤੇ ਇੱਕ ਚੰਮ ਦੀ ਦੇਹ ਹੈ ਹਨਾ, ਤੇ ਸਾਹਾਂ ਦੀ ਖੇਤੀ ਹੈ, ਕੀ ਪਤਾ ਕਦੋਂ ਨਾਮ ਨਾਮ ਸੱਤ ਹੋ ਜਾਣਾ ਕਿਸੇ ਦਾ ਵੀ ਹਨਾ, ਕਦੋਂ ਵੀ ਹੋ ਸਕਦਾ।
ਹਾਂ ਹਾਂ
ਕਾਰਨ ਇਹ ਹੈ ਵੀ ਲੋਟਰ ਆਪਣੇ ਕੋਲੇ ਚਲੋ ਚੀਜ਼ ਹੈ, ਉਹ ਸੰਦ ਹੈ, ਵੀ ਉਹ ਸੰਦ ਨਾਲ ਉਹ ਸਾਈਡ ਖੋਲ ਦਿੰਦੇ, ਦੋ ਦੋ ਤਿੰਨ ਤਿੰਨ ਫੁੱਟ ਕੱਚੇ ਥਾਂ ਬਣਾ ਦਿੰਦੇ ਆ, ਵੀ ਬੱਸਾਂ ਲੰਘਦੀਆਂ, ਬੰਦਾ ਕੱਚੇ ਤੁਰਨ ਵਾਲਾ, ਕੋਈ ਸਾਈਕਲ ਮੋਟਰਸਾਈਕਲ ਵਾਲਾ ਕੱਚੇ ਤੋਰ ਲੂਗਾ।
ਹੂੰ
ਜਦੋਂ ਕੋਈ ਸਾਈਡ ਤੇ ਓਵਰਟੇਕ ਹੋਊਗਾ ਆਪ ਚ ਮਸ਼ੀਨਰੀਆਂ ਦਾ, ਕੋਈ ਛੋਟੀ ਚੀਜ਼ ਜਾਂ ਬੰਦਾ ਤੁਰ ਕੇ ਜਾਣ ਵਾਲੇ ਨੂੰ ਖਿਆਈ ਨਾ ਹੋਊਗੀ, ਐਕਸੀਡੈਂਟ ਤੋਂ ਬਚੂਗਾ।
ਹੂੰ ਹੂੰ
ਉਦੋਂ ਵੀ ਬੰਦੇ ਆਖਦੇ, ਮੈਂ ਉਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਆਖ ਦਿਓ ਨਾ ਵੀ ਯਾਰ ਰਸਤਾ ਸਾਫ਼ ਕਰਕੇ ਕਾਲਾ ਸਰਪੰਚੀ ਭਾਲਦਾ। ਨਹੀਂ ਯਾਰ, ਸਰਪੰਚੀ ਕਾਲੇ ਕੋਲੇ ਨਹੀਂ, ਜਿਹਨੂੰ ਮਰਜ਼ੀ ਦਿਓ। ਗੱਲ ਕਰ, ਚੰਗੇ ਬੰਦੇ ਨੂੰ ਬਣਾਇਆ ਕਰੋ, ਪਿੰਡ ਬੈਠ ਕੇ ਬਣਾਵੇ, ਚੋਣ ਨਾ ਕਰਾਵੇ ਵੀ ਹਾਂ ਯਾਰ ਐਤਕੀ ਇਹਨੂੰ ਬਣਾ ਤਾ, ਅਗਲੇ ਗੇੜੇ ਤੈਨੂੰ ਬਣਾ ਦੇਣੇ, ਬਸ ਆਹ ਸੋਚ ਕੇ ਬਣਾਇਆ ਕਰਨ ਯਾਰ ਹਨਾ, ਚੋਣ ਹੋਣ ਤੋਂ ਬਜਾਏ।
ਕਾਲੇ ਤੈਨੂੰ ਮੈਂ ਗੱਲ ਤੈਨੂੰ ਮੈਂ ਦੱਸਾਂ, ਇੱਕ ਤਾਂ ਬੰਦਾ ਗੁਰਬਾਣੀ ਪੜ੍ਹਨ ਵਾਲਾ ਹੁੰਦਾ, ਤੜਕੇ ਬਾਈ ਤਿੰਨ ਵਜੇ ਲੱਗ ਜਾਂਦਾ ਆਪਦਾ ਗਲ ਪਾੜਨ, ਠੀਕ ਹੈ, ਕਿੰਨੇ ਰੁਪਈਆ ਪਿੱਛੇ? ਸੱਤ ਹਜ਼ਾਰ ਪਿੱਛੇ। ਉਹਨੇ ਵੀ ਜਵਾਕ ਪੜਾਉਣੇ ਹੁੰਦੇ ਆ, ਆਪਾਂ ਨਹੀਂ ਕਹਿੰਦੇ ਵੀ ਸਾਰਾ ਕੁਝ ਕਰਨਾ ਪੈਂਦਾ ਕਾਲੇ। ਇੱਕ ਬੰਦਾ ਤੜਕੇ ਲੱਗ ਜਾਂਦਾ ਬੱਕਰੇ ਵੱਢਣ, ਉਹ ਗੁਰਬਾਣੀ ਵਾਲਾ ਤਾਂ ਮਾੜਾ ਹੋ ਗਿਆ, ਅੱਗੇ ਸੱਤ ਹਜ਼ਾਰ ਰੁਪਈਆ ਲੈਂਦਾ, ਉਧਰ ਇਹ ਪਤਾ ਨਹੀਂ ਕਿੰਨੇ ਕੁ ਦੇ ਦਿੰਦੇ ਆ, ਉਹ ਚੰਗਾ ਕੰਮ ਆ ਹਨਾ।
ਉਹ ਡਿਊਟੀ ਨਹੀਂ, ਉਹ ਡਿਊਟੀ ਲੱਗੀ ਨਾ।
ਪਰ ਮੈਂ ਉੱਥੇ ਗੱਲ ਵੀ ਉਹਨੂੰ ਤੂੰ ਐ ਨਾ ਦੇਖ ਵੀ ਮੈਨੂੰ ਕੋਈ ਮਾੜਾ ਕਹੀ ਜਾਂਦਾ, ਮੈਨੂੰ ਕੋਈ ਚੰਗਾ।
ਨਹੀਂ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਮੈਨੂੰ ਮਾੜਾ ਕਹਿੰਦਾ, ਮੈਨੂੰ ਤਾਂ ਸਮਾਂ ਦੀ ਮੇਰੀ ਤਾਂ ਮੈਲ ਧੋਈ ਦੀ ਜੇ ਕੋਈ ਚਰਚਾ ਕਰਦੇ, ਚਾਰ ਬੰਦੇ ਨਿੰਦਿਆ ਕਰਦੇ, ਮੈਂ ਤਾਂ ਫੁੱਲ ਜਨਾ।
ਉਹ ਬਾਈ ਅੱਜ ਤਾਂ ਯਾਰ ਤੈਨੂੰ ਮੰਨ ਲਾ ਉਹ ਕਰਨ ਵਾਲੇ ਹਨਾ ਵੀ ਥੰਬਸ ਡਾਊਨ ਕਰਨ ਵਾਲੇ ਤੈਨੂੰ ਅੱਜ ਤਾਂ ਮੰਨ ਲਾ ਪੰਜ ਸੌ ਆ, ਕਈ ਥੰਬਸ ਅਪ ਕਰਨ ਵਾਲੇ ਪੰਜ ਹਜ਼ਾਰ ਹੋ ਜਾਣਗੇ ਥੋੜੇ ਦਿਨਾਂ ਚ, ਵੀ ਕਰੀ ਜਾਵੇ ਤੂੰ ਕੀ ਲੈਣਾ ਯਾਰ ਬਾਈ।
ਉਹ ਮਾਲਕ ਦੀ ਮਰਜ਼ੀ,
ਸਮੇਂ ਸਮੇਂ ਦੀ ਗੱਲ ਆ ਨਾ।
ਹਾਂ ਹਾਂ
ਉਹ ਮਾਲਕ ਦੀ ਮਰਜ਼ੀ ਹੈ ਹਨਾ।
ਤੇ ਬਾਕੀ ਕਾਲਿਆ, ਹੁਣ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾਗਾ?
ਮਤਲਬ ਆਪਣੇ ਇਹ
ਆਪਣਾ ਮਤਲਬ ਕਿਸਾਨੀ ਅੰਦੋਲਨ ਨੂੰ ਲੈ ਕੇ, ਕਿਸਾਨੀ ਅੰਦੋਲਨ ਆਪਣਾ ਕਹਿੰਦੇ ਆ ਦੂਜਾ ਭਾਗ ਹੋਣਾ, ਇਹ ਕਹਿ ਸਕਦੇ ਆ ਨਾ, ਦੂਜੀ ਵਾਰੀ ਚਲੋ ਦਿੱਲੀ ਜਾ ਰਹੇ ਆਪਣੇ ਕਿਸਾਨ ਤੇ।
ਹਾਂ ਇਹਦਾ ਬਈ ਅੱਜ ਦੇਖਦੇ ਆ ਹਨਾ। ਉਹ ਚੜੂਨੀ, ਮੈਂ ਨਾ ਚੜੂਨੀ ਦੀ ਇੰਟਰਵਿਊ ਸੁਣੀ ਜਾਂਦਾ ਸੀ ਥੋੜੇ ਦਿਨ ਪਹਿਲਾਂ ਆਈ ਸੀ।
ਸਰਕਾਰ ਲੱਗੀ ਹੋਈ ਆ ਵੀ ਅਸੀਂ ਜਾਣ ਨਹੀਂ ਦੇਣਾ।
ਉਹ ਪਤਾ ਕੀ ਕਹਿੰਦਾ ਸੀ? ਕਹਿੰਦਾ ਬਈ ਚੌਦਾਂ ਚੌਦਾਂ ਮੀਟਿੰਗਾਂ ਦੇ ਵਿੱਚ ਮੈਂ ਨਾਲ ਸੀ ਐਮ ਐਸ ਪੀ ਦੀ, ਤਾਂ ਕਹਿੰਦਾ ਕਿਸੇ ਵੀ ਲੀਡਰ ਨੇ, ਕਿਸੇ ਵੀ ਨੇਤਾ ਨੇ ਗੱਲ ਹੀ ਨਹੀਂ ਕਰੀ। ਤੇ ਇਹ ਕਹਿੰਦੇ ਅਸੀਂ ਐਮ ਐਸ ਪੀ ਦੀ ਉਹ ਕਰੀ ਜਾਂਦੇ ਆ ਡਿਬੇਟ।
ਸਹੀ ਗੱਲ ਹੈ।
ਕਿੱਥੇ ਹੋਈ ਹੈ ਡਿਬੇਟ ਬਈ ਦੱਸੋ ਫਿਰ ਜਾਓ ਝੂਠਾ।
ਰੋਜ਼ ਕਹਿ ਦਿੰਦੇ ਅੱਜ ਸ਼ਾਮ ਨੂੰ ਪੰਜ ਵਜੇ ਮੀਟਿੰਗ ਆ।
ਉਹ ਬਾਈ ਕੁਛ ਨਹੀਂ, ਇਹਨਾਂ ਨੇ ਇਹਨਾਂ ਨੂੰ ਇੱਧਰ ਉਲਝਾ ਲੈਣਗੇ। ਪਹਿਲਾਂ ਬਾਈ ਕੁਛ ਦੇ ਲਾ ਅੰਮ੍ਰਿਤਪਾਲ ਵਾਲਾ ਬਾਈ ਵਾਲਾ ਕੰਮ ਹੋ ਗਿਆ ਹਨਾ, ਫਿਰ ਉਸ ਤੋਂ ਬਾਅਦ ਆਪਣਾ ਇਹ ਭਾਨੇ ਵਾਲਾ ਚੱਕ ਕੇ ਤੇ ਅੱਗੇ ਭਾਨੇ ਸਿੱਧੂ ਨੂੰ ਅੱਗੇ ਕੁੱਟਿਆ, ਉਹਦਾ ਲੇਲੜੀਆਂ ਕੱਢੀ ਜਾਂਦਾ ਪੇਸੀ ਤੇ ਆ।
ਹਾਂ,
ਯਾਰ ਮੈਨੂੰ ਐਂ ਦੱਸੋ ਵੀ ਇਹ ਕੁੱਟਿਆ ਕਿਹੜੇ ਵੀ ਅੱਧੇ ਉਧਰ ਉਲਝਾ ਤੇ ਫਿਰ ਅੱਧੇ ਉਲਝਾ ਤੇ ਆਪਣਾ ਜਿਹੜਾ ਆਹ ਮੁੰਡਾ ਮਾਨਸਾ ਵਾਲਾ ਝੋਟਾ ਉਧਰ ਹੋ ਗਿਆ ਇੱਕ ਮੁੱਦਾ, ਅੱਧੇ ਉਧਰ ਕਰਤੇ।
ਇਹ
ਅਸੀਂ ਪਾੜੇ ਕੌਣ ਆ? ਪਾੜੇ ਤਾਂ ਅਸੀਂ ਆ, ਪਾੜੇ ਤਾਂ ਅਸੀਂ ਪੰਜਾਬੀ ਆ। ਹੁਣ ਕੀ ਕਰਨਗੇ ਬੀਜੇਪੀ ਵਾਲਿਆਂ ਨੇ ਜਿਹੜੇ ਬਈ ਆਪਦੇ ਕੰਮ ਕਰਨੇ ਆ, ਇਹਨਾਂ ਨੂੰ ਇੱਧਰ ਉਲਝਾ ਦੇਣਗੇ, ਉਧਰ ਵੋਟਾਂ ਆ ਰਹੀਆਂ ਚੌਵੀ ਵਾਲੀਆਂ ਮਾਰਚ ਦੇ ਵਿੱਚ, ਉਹ ਤਾਂ ਜਿੱਤਣਗੇ ਬਈ ਆਟੋਮੈਟਿਕ ਜੇ ਅਸੀਂ ਇਹੋ ਜਿਹੇ ਮੁੱਦਿਆਂ ਤੇ ਉਹ ਕਰਾਂਗੇ। ਜੇ ਅਸੀਂ ਕਿਸੇ ਵੀ ਚੀਜ਼ ਨੂੰ ਪੈਂਡਿੰਗ 'ਚ ਰੱਖਾਂਗੇ, ਉਹ ਚੀਜ਼ ਸਾਡੇ ਗਲ ਤੇ ਆ, ਆਪਣੇ ਗਲ ਤੇ ਐਂ ਅੰਗੂਠਾ ਬਈ ਉਹਨਾਂ ਦਾ, ਜਦੋਂ ਜੀ ਕਰੂ ਐਂ ਦੱਬ ਦੇਣਗੇ ਉਹ ਥੋੜਾ ਜਿਹਾ। ਉਹੀ ਚੀਜ਼ ਆ ਨਾ, ਆਪਾਂ ਤਾਂ ਗੋਡੇ ਹੋ ਰਹੇ ਆ ਬਈ ਐ
ਸਹੀ ਗੱਲ ਆ, ਫਸੇ ਹੋਏ ਆ ਕਿਸਾਨ ਤਾਂ ਫਸਿਆ ਹੋਇਆ।
ਫਸੇ, ਆਪ ਫਸੇ ਆ ਬਾਈ ਇਹ। ਉਹਦੇ ਐਮ ਐਸ ਪੀ ਦੀ ਗੱਲ ਹੁੰਦੀ ਸੀ, ਉਹਦੇ ਇਹ ਖੜੇ ਨੇ, ਉਹਦੇ ਤਾਂ ਉੱਡ ਲਏ ਵੀ ਪਤੇ ਨਹੀਂ ਵੀ ਅਸੀਂ ਵੋਟਾਂ 'ਚ ਜੇ ਜਿੱਤ ਗਏ ਵੀ ਸਾਨੂੰ ਕੀ ਬਣ ਜਾਂਗੇ। ਤੇ ਹੁਣ ਲੋਕ ਕਹੀ ਜਾਂਦੇ ਵੀ ਸਾਨੂੰ ਤਾਂ ਭਗਵੰਤ ਮਾਨ ਨੇ ਵੀ ਠੱਗ ਲਿਆ। ਭਗਵੰਤ ਮਾਨ ਕਹਿੰਦਾ ਕਿ ਇੱਧਰ ਵੀ ਪੰਜਾਬ ਦੇ ਬੰਦਿਆਂ ਨੂੰ ਪੰਜਾਬ 'ਚ ਕਿਵੇਂ ਰੋਕੇਗਾ, ਤੇਰੇ ਕੋਲ ਤਾਂ ਇੰਨੀ ਪਾਵਰ ਹੀ ਹੈ ਨਹੀਂ। ਸਭ ਤੋਂ ਵੱਧ ਜਿਹੜਾ ਰਾਸ਼ਟਰਪਤੀ ਰਾਜ ਲਾਗੂ ਹੋਇਆ ਪੰਜਾਬ ਦੇ ਵਿੱਚ ਹੋਇਆ, ਸਭ ਤੋਂ ਜ਼ਿਆਦਾ ਵਾਰੀ, ਕਿਤੇ ਨਹੀਂ ਹੋਇਆ ਹੋਰ। ਤੇ ਕਦੇ ਵੀ ਮੰਨ ਲਾ ਵੀ ਦੋ ਪਾਰਟੀਆਂ ਨੇ ਰਲ ਕੇ ਸਰਕਾਰ ਨਹੀਂ ਬਣਾਈ ਪੰਜਾਬ 'ਚ। Punjab ਦਾ ਇਹਦਾ ਮਤਲਬ ਜਾਂ ਤਾਂ ਜਦੋਂ ਏਕਾ ਹੁੰਦਾ ਹੈਗਾ ਵੀ ਗੱਲ ਸਿਰੇ ਲਾ ਦਿੰਦੇ ਆ, ਤੇ ਜਾਂ ਫਿਰ ਆਪ ਡੁੱਬ ਜਾਂਦੇ ਆ।
ਤੂੰ ਐਂ ਲਾ ਵੀ ਬੇਅੰਤੇ ਬੱਚੜ ਵੇਲੇ ਵੀਹ ਵੀਹ ਵੋਟਾਂ ਤੇ ਐਮ ਐਲ ਏ ਜਿੱਤੇ ਸੀਗੇ।
ਹੂੰ
ਚਲੋ ਪਿਛਲੀ ਗੱਲ ਰਾਜਨੀਤਿਕਾਂ ਦੀ, ਪਹਿਲੀ ਗੱਲ ਤਾਂ ਛੇੜਨੀ ਨਹੀਂ ਸੀ ਐਂ। ਜੇ
ਨਹੀਂ ਨਹੀਂ ਗਾਲੇ ਵੀ
ਹੂੰ
ਹੁਣ ਛਿੜ ਵੀ ਗਈ ਨਾ ਤੇ ਉਦੋਂ ਸਰਕਾਰੀ ਬੰਦਿਆਂ ਨਹੀਂ ਵੋਟਾਂ ਪਾਤੀਆਂ ਸੀਗੀਆਂ, ਚੌਂਕੀਦਾਰਾਂ ਨੇ, ਕੋਈ ਮਾੜੇ ਮੋਟੇ ਨੰਬਰਦਾਰਾਂ ਨੇ।
ਬਾਈ ਜੀ।
ਜਨਤਾ ਤਾਂ ਬੰਦ ਸੀ, ਵੋਟ ਪਾਉਣੀ ਨਹੀਂ ਕਿਸੇ, ਬਾਈਕਾਟ ਸੀ ਵੋਟਾਂ ਹਨਾ।
ਹਾਂ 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 ਹਾਂ
ਤੇ ਐ ਲਾ ਲਾ ਵੀ ਵੀਹ ਵੀਹ ਵੋਟਾਂ ਵਾਲੇ ਐਮ ਐਲ ਏ ਬਣ ਸਕਦੇ ਆ ਇਸ ਇੰਡੀਆ ਦੇ ਵਿੱਚ, ਇਸ Punjab ਦੇ ਵਿੱਚ।
ਬਾਈ ਉਹੀ ਤਾਂ ਗੱਲ ਆ ਗਈ ਨਾ ਵੀ ਪੇਪਰ ਬੈਲਟ ਨਾਲ ਤਾਂ ਬਾਈ ਇਹਨਾਂ ਨੇ ਚੱਕਤਾ ਯਾਰ। ਹੁਣ ਮੈਨੂੰ ਤੁਸੀਂ
ਨਹੀਂ ਉਸ ਟਾਈਮ ਤੇ ਪੇਪਰ ਬੈਲਟ ਤੇ ਸੀ ਬਾਈ, ਨਹੀਂ ਸਿਸਟਮ ਹੀ ਬਾਈਕਾਟ ਸੀ ਨਾ, ਵੋਟਾਂ ਦਾ ਬਾਈਕਾਟ ਸੀ।
ਹਾਂ ਜੇ ਜੇ
ਵੀਹ ਵੀਹ ਵੋਟਾਂ ਵਾਲੇ ਲਾਲਾ ਜਦੋਂ ਬੇਅੰਤਾ ਬਣਿਆ ਨਾ ਮੁੱਖ ਮੰਤਰੀ Punjab ਦਾ,
ਹਾਂ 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 ਹਾਂ
ਉਦੋਂ ਲਾਲਾ ਵੀਹ ਵੀਹ ਵੋਟਾਂ ਵਾਲੇ, ਤੀਹ ਤੀਹ ਵੋਟਾਂ ਵਾਲੇ, ਪੰਜਾਹ ਪੰਜਾਹ ਵੋਟਾਂ ਵਾਲੇ ਐਮ ਐਲ ਏ ਬਣ ਕੇ ਸਿੱਧੀਆਂ ਹੀ ਵਾਲੇ। ਕਿੱਡਾ ਵੱਡਾ ਹਲਕਾ ਹਲਕਾ ਹੁੰਦਾ ਤੇ ਦੂਜੇ ਪਾਸੇ ਕੋਈ ਬੰਦਾ ਹੀ ਨਹੀਂ ਸੀ ਜਦੋਂ ਇੱਕ ਨੂੰ ਤਾਂ ਉਹਨੂੰ ਤਾਂ ਇੱਕ ਪੈ ਗਈ ਤਾਂ ਇੱਕ ਨਾਲ ਵੀ ਜਿੱਤ ਗਿਆ, ਜਦੋਂ ਦੂਜੇ ਪਾਸੇ ਟੱਕਰ 'ਚ ਕੋਈ ਬੰਦਾ ਹੀ ਨਹੀਂ।
ਉਦੋਂ ਹਾਲਾ ਹਾਲਾਤ ਹੀ ਹੈ, ਹਾਲਾਤ ਹੀ ਇਹੋ ਜਿਹੇ ਸੀ। ਉਹ ਤਾਂ ਨੋਟਾਂ ਵਾਲਾ ਵੀ ਸਿਸਟਮ ਹੈ ਨਹੀਂ ਸੀ ਨਾ ਕਾਲੇ ਉਦੋਂ।
ਨਹੀਂ ਕਾਸੇ ਵਾਲਾ ਨਹੀਂ ਸੀ।
ਹਾਂ ਹੁਣ ਪਤਾ ਕੀ ਹੋ ਰਿਹਾ ਹੈਗਾ, ਇਹਨਾਂ ਨੇ ਬਾਈ ਜੀ ਆਪਾਂ ਨੂੰ, ਹਾਂ ਆਪਾਂ ਨੂੰ ਇਹਨਾਂ ਨੇ ਦਿਖਾਈ ਜਾਣਾ, ਹਾਈਲਾਈਟ ਕਰੀ ਜਾਣਾ ਕਿਸੇ ਨੂੰ।
ਐਂਬੂਲੈਂਸ ਜਾ ਰਹੀ ਹੈ।
ਯਾਰ ਸਾਡੇ ਬੰਦੇ ਨੂੰ ਚੱਕ ਕੇ ਉਹਨੂੰ ਹਾਈਲਾਈਟ ਕਰਤਾ, ਉਹਦੇ ਯਾਰ ਉਵੇਂ ਪਹਿਲਾਂ ਤੈਨੂੰ ਬਦਨਾਮ ਕਰਨਗੇ ਵੀ ਕਾਲਾ ਕਾਲੇ ਦੀ ਲਾਤੀ, ਕਾਲੇ ਨੇ ਕਿਸੇ ਇੰਟਰਵਿਊ 'ਚ ਬਾਈ ਦੀ 'ਚ ਗੱਲ ਕਹਿਤੀ ਹਨਾ, ਕਾਲੇ ਨੂੰ ਹਾਈਲਾਈਟ ਕਰਨਗੇ ਵੀ ਇਹਨੂੰ ਫਸਾਵਾਂਗੇ।
ਜਿੱਦੇ ਉਹਨਾਂ ਨੇ ਧੱਕਾ ਕਰਨਾ ਹੋਇਆ ਕਾਲੇ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਇਹ ਸਾਡਾ ਬੀਜੇਪੀ ਦਾ ਮਤਲਬ ਚੇਅਰਮੈਨ ਆ ਜਾਂ ਐਮਸੀ ਆ ਜਾਂ ਕੀ ਚੀਜ਼ ਆ। ਉਹਨਾਂ ਨੇ ਤਾਂ ਇੱਕ ਪਾਸੇ ਵਾਢਾ ਧਰ ਲੈਣਾ, ਸਾਰਿਆਂ ਨੂੰ ਚੱਕ ਦੇਣਾ, ਉਹਨਾਂ ਨੇ ਨਹੀਂ ਦੇਖਣਾ ਹੁੰਦਾ। ਮੇਰੇ ਮੇਰੇ ਵਰਕਰ ਆ ਇਹ, ਵਰਕਰ ਵਰਕਰ ਕੋਈ ਨਹੀਂ, ਇਹ ਤਾਂ ਹਾਲਾਤ ਹੋ ਜਾਂਦੇ ਉਹ ਜਿਹੇ ਉਦੋਂ ਜਿਹੜੀ ਤੁਸੀਂ ਗੱਲ ਕਰ।
ਸਿਸਟਮ ਹੈ।
ਸਿਸਟਮ ਆ ਇੱਕ, ਸਿਸਟਮ ਦੇ ਅਧੀਨ ਇਹ ਸਾਰਾ ਕੰਮ ਹੋ ਰਿਹਾ ਗਾ।
ਹੁਣ punjab ਦੇ ਵਿੱਚ ਉਦੋਂ ਕਿਹੜਾ ਕਾਂਗਰਸੀ ਮਰੇ ਨਹੀਂ?
ਮਰਿਆ, ਬਿਲਕੁਲ ਮਰਿਆ।
ਜਦੋਂ ਦਿੱਲੀ ਦੇ ਵਿੱਚ ਕਿਹੜਾ ਕਾਂਗਰਸ ਨਹੀਂ ਸੀਗੇ, ਜਦੋਂ ਉਹਨਾਂ ਨੇ ਬੜ ਭੈੜੀ ਹੋ ਗਈ ਲਾਲਾ ਚੁਰਾਸੀ ਵਾਲੇ ਦੰਗਿਆਂ ਵੇਲੇ, ਉਦੋਂ ਕਿਹੜਾ ਮਰੇ ਨਹੀਂ
ਹਾਂ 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 ਮਰੇ ਸਾਰਿਆਂ ਦੀ ਆ ਬਈ।
ਸਾਰੇ ਮਾਰੇ।
ਹਾਂ, ਘਾਟਾ ਯਾਰ
ਇਹਦਾ ਫਿਰ ਇੱਕ ਨਾ ਸਿਸਟਮ ਹੋ ਜਾਂਦਾ, ਅੰਨਜੁੱਲ ਮੱਚ ਜਾਂਦਾ, ਉੱਥੇ ਦੇਖ ਰੇਖ ਨਹੀਂ ਕੋਈ ਰਹਿੰਦੀ ਵੀਰਾ ਵੀਰ,
ਕਾਲੇ। ਜਦੋਂ ਜਦੋਂ ਕਾਲੇ ਆਪਾਂ ਜਦੋਂ ਬੀਜੀ ਆਪਣਾ ਬਿੱਲੀ ਪੈਂਦੀ ਆ ਨਾ ਕਬੂਤਰ ਨੂੰ, ਉਹ ਵੀ ਫੰਗ ਮਾਰ ਕੇ ਥੋੜਾ ਜਿਹਾ ਅੱਖ ਤਾਂ ਖਰਾਬ ਕਰ ਦਿੰਦਾ ਨਾ ਬਿੱਲੀ ਦੀ। ਹੁਣ ਮਰਦਾ ਬੰਦਾ ਮਾੜਾ ਮੋਟਾ, ਜੇ ਮੈਂ ਹੋਰ ਕੁਛ ਨਾ ਕਰੂੰਗਾ, ਮੈਂ ਤੇਰੇ ਨਾਲ ਲੜ ਪਿਆ, ਮੈਂ ਤੇਰੀ ਜੇਬ ਤਾਂ ਪਾੜੂੰਗਾ ਹੀ ਪਾੜੂੰਗਾ ਪੱਕਾ ਗਾ, ਚਾਹੇ ਆਹ ਪਾੜਨਾ ਚਾਹੇ ਆਹ ਪਾੜਨਾ, ਮੈਂ ਕਰੂੰਗਾ ਕੁਛ ਨਾ ਕੁਛ ਤਾਂ।
ਕੁਝ ਨਾ ਕੁਝ ਤਾਂ ਕਰਦਾ।
ਉਹੀ ਗੱਲ ਸੀ ਨਾ ਫਿਰ ਜਦੋਂ ਆਪਾਂ ਕਿਸੇ ਨਾਲ ਬੈਰ ਪਾ ਲੈਂਦੇ ਹਾਂ ਹਨਾ, ਤੇ ਉਦੋਂ ਫਿਰ ਨੁਕਸਾਨ ਦੋਨੇ ਤਰ੍ਹਾਂ ਦਾ ਹੀ ਹੁੰਦਾ ਗਾ।
ਨਹੀਂ ਇੱਕ ਗੱਲ ਹੈਗੀ ਹੈ, ਜੇ ਕੋਈ ਬੰਦਾ ਸੱਚਾਈ ਤੇ ਨਾ ਕਲਗੀਧਰ ਨਾਲ ਹੈ, ਬਸ ਫਤਿਹ ਹੁੰਦਾ ਬਹੁਤ।
ਉਹ ਬਾਈ ਜੀ ਉਹੀ ਤਾਂ ਚੀਜ਼ ਆ ਹਨਾ। ਉਹਦੇ ਦੇਖ ਜਿੱਦੇ ਨਿਸ਼ਾਨ ਸਾਹਿਬ ਉੱਥੇ ਝੁੱਲਿਆ ਸੀ ਹਨਾ, ਤੇ ਉਹਦੇ ਬਾਜ ਕਿਵੇਂ ਫਿਰਦੇ ਸੀ, ਉਹ ਵੀ ਬਾਜਾਂ ਵਾਲੇ ਦੀ ਕਲਾ ਇਹ, ਠੀਕ ਹੈ ਨਾ। ਉਹਦੇ ਜਿੱਦੇ ਜੇਲ੍ਹ ਸੀ ਡਿਬਰੂਗੜ੍ਹ 'ਚ ਕਦੇ ਬਾਜ ਹੀ ਨਹੀਂ ਦੇਖਿਆ ਜੇਲ੍ਹ ਦੇ ਉੱਤੇ, ਹੁਣ ਫਿਰਦੇ ਬਾਈ ਦੇਖ ਲਓ, ਚਾਹੇ ਵੀਡੀਓ 'ਚ ਦੇਖ ਲਓ, ਉਹ ਵੀ ਕੋਈ ਕਲਾ ਵਰਤ ਰਹੀ ਆ ਜੀ। ਦੇਖਣਾ ਹੁੰਦਾ, ਲੋਕ ਕਹਿੰਦੇ ਸੀ ਨਾ ਇਹਨਾਂ ਨੇ ਕਿਹੜੀਆਂ ਜੇਲ੍ਹਾਂ ਕੱਟੀਆਂ ਕੱਟੀਆਂ ਬਾਈ।
ਬਸ ਜੇ ਸੱਚਾਈ ਦੇ ਰਸਤੇ ਤੇ ਤੁਰਾਂਗੇ ਨਾ, ਕਾਲਪੁਰ ਕੰਗ ਸੰਗ ਪੋਰੀ ਪੋਰੀ ਕੱਟੀ ਤਾਂ ਜਾ ਸਕਦੀ ਹੈ, ਇੰਨੀ ਗੱਲ ਤਾਂ ਜ਼ਰੂਰ ਹੈ ਤੈਨੂੰ ਮੈਂ ਦੱਸਦਾ ਜੀ, ਹਨਾ ਹਨਾ।
ਨਹੀਂ ਫਿਰ ਕਾਲੇ ਕਾਲੇ ਆਪਾਂ ਬਾਈ ਹੱਕ ਸੱਚ ਦੀ ਖਾਣੀ ਆ, ਨਾ ਆਪਾਂ ਕਿਸੇ ਨੂੰ ਖਾਣਾ ਤੇ ਨਾ ਕਿਸੇ ਦਾ ਖਵਾਉਣਾ ਹਨਾ। ਵੀ ਜਿਹੜਾ ਲਿਖਿਆ ਗਾ ਕਿਰਤ ਕਰਕੇ ਖਾਓ, ਠੱਗੀ ਚੋਰੀ ਨਾ ਕਰੋ ਕੋਈ।
ਵੱਡੀ ਗੱਲ ਕਿਰਤ ਕਰਕੇ ਖਾਓ ਯਾਰ, ਠੱਗੀ ਚੋਰੀ ਨਾ ਕਰੋ, ਬਸ ਵੱਡੀ ਗੱਲ ਆਈ ਹੈ, ਹਨਾ।
ਬਾਈ ਤੂੰ ਆਪਦਾ ਕਰਦਾ ਹਨਾ, ਮਿਹਨਤ ਕਰਦਾ ਹਾਂ, ਕੋਈ ਕਿਸੇ ਦੀ ਕਿਸੇ ਦੀਆਂ ਆ ਲੋਡਰ ਨਾਲ ਤੂੰ ਕਿਸੇ ਦੀਆਂ ਬੋਰੀਆਂ ਨਹੀਂ ਭਰਦਾ ਹਨਾ ਭੁੱਕੀ ਦੀਆਂ।
ਆਹ ਦੇਖ ਤੂੰ, ਮੈਂ ਜਦੋਂ ਲੋਡਰ ਲਿਆਇਆਂਗਾ ਹਨਾ, ਫੇਰ ਤੂੰ ਵੀਡੀਓ ਪਾਉਂਦਾ ਰਿਹਾ ਪਾਉਂਦਾ ਰਿਹਾ ਤੂੰ ਰੋਜ਼ ਹਨਾ।
ਹਾਂ, ਮੈਂ ਵੀਡੀਓ ਪਾਈ ਤੇਰੀ। ਨਹੀਂ ਮੈਂ ਮੈਨੂੰ ਪਤਾ ਕੀ ਸੀ, ਇੱਕ ਤਾਂ ਤੇਰੀ ਵੀਡੀਓ ਪਾਉਣ ਨਾਲ ਤੇਰਾ ਨੰਬਰ ਆ ਗਿਆ ਮੇਰੇ ਕੋਲੇ।
ਹਾਂ ਵੀਰ ਕੋਲੇ, ਹਾਂ ਹਰ ਬੰਦੇ ਕੋਲੇ।
ਹਾਂ, ਮੇਰੇ ਕੋਲ ਨੰਬਰ, ਹਾਂ ਵੀ ਮੈਨੂੰ ਯਾਰ ਕੋਈ ਫਲਾਣੇ ਕੰਮ ਕੰਮ ਤਾਂ ਬਾਈ ਬਾਈ ਕੋਈ ਵੀ ਕੋਈ ਵੀ ਕੰਮ ਆ ਨਾ ਭਾਈਆਂ ਦੀ ਸਪੋਰਟ ਨਾਲ ਹੁੰਦਾ।
ਤੇ ਦੂਜੀ ਗੱਲ ਮੈਨੂੰ ਕੰਮ ਵੀ ਮਿਲਿਆ ਯਾਰ। ਹਾਂ, ਜਾਗਰੂਕ ਹੋਈ ਸੰਗਤ ਵੀ ਯਾਰ ਫਲਾਣੇ ਬੰਦੇ ਕੋਲੇ ਅੱਜ ਸੰਦ ਹੈ, ਬਿਲਕੁਲ।
ਜੇ ਤੈਨੂੰ ਨਿੰਦਣ ਵਾਲੇ ਜਾਂ ਆਪਣੀ ਗਲੀ ਦੇ ਮੂਹਰੇ ਖੜੇ ਆਗੇ ਤਾਂ ਫਿਰ ਉਹ ਤਾਂ ਕੰਮ ਤੈਨੂੰ ਪਤਾ ਤੇਰਾ ਤਾਂ ਉਹਦੀ ਹੋ ਜੂ ਕੁੰਡਾ।
ਸਹੀ ਗੱਲ ਆ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਅੰਤ ਤੱਕ ਦੇਖਿਆ।
ਮੋਟਰ ਦਿਖਾ ਦੇ ਅੱਜ ਬੱਸ ਜਾਂਦੀ ਜੋੜ ਕੇ ਰੋਡ ਤੇ,
ਤੇ ਹਾਂ, ਬੱਸ ਇਸ ਰੋਡ ਤੇ ਬਈ ਕੋਈ ਰੂਟ ਹੈ ਨਹੀਂ ਬੱਸ ਦਾ ਵੈਸੇ। ਤੇ ਇਹ ਜਿਵੇਂ ਆਪਾਂ ਪਹਿਲਾਂ ਦੱਸਿਆ, ਤੇ ਜਿਹੜੇ ਅੰਦੋਲਨ ਚੱਲ ਰਹੇ ਆ ਸਾਰੇ ਉਹਨਾਂ ਕਰਕੇ ਹੀ ਹੈਗਾ। ਤੇ punjab ਹਰਿਆਣਾ ਦੇ ਬਾਰਡਰ ਤੇ ਆਪਣਾ ਪਿੰਡ ਆ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਬਸ ਇੱਥੇ ਬਾਰਡਰ ਬੰਦ ਹੋਣ ਕਰਕੇ ਥੋੜ੍ਹੀ ਹਫੜਾ ਦਫੜੀ ਮੱਚੀ ਹੋਈ ਆ। ਤੇ ਬਾਕੀ ਭਾਈ ਚਾਰ ਕੁ ਸਾਂਝੀਆਂ ਹੀ ਗੱਲਾਂ ਕਰਨੀਆਂ ਸੀਗੀਆਂ, ਬਸ ਉਹੀ ਸਬੱਬ ਜਿਹਾ ਬਣਦਾ ਹੁੰਦਾ।
ਇਹ ਮੁੜੂਗੀ ਕਿ ਸਿੱਧੀ ਜੋੜ ਕੇ ਜਾਊਗੀ?
ਜੀਤ ਕਹਿੰਦਾ ਮੈਂ ਭਾਈ ਖੇਤ ਵੱਲ ਨੂੰ ਚੱਲਿਆਂਗਾ, ਤੇ ਮੈਂ ਕਿਹਾ ਕਾਲੇ ਨਾਲ ਗੱਲ ਹੋਈ ਸੀ, ਅਸੀਂ ਵੀ ਉੱਧਰ ਹੀ ਆਉਣੇ ਆਗੇ।
ਹੂੰ, ਵਧੀਆ ਕੀਤਾ ਕਾਲੇ ਨੇ
ਤੇ ਹਾਂ, ਬਸ ਉਹ ਮਨ 'ਚ ਕਈ ਵਾਰੀ ਹੁੰਦੀ ਥੋੜ੍ਹੀ ਜਿਹੀ ਭੜਾਸ ਜਿਹੀ ਹੁੰਦੀ ਹੈ ਕਿ ਗੱਲਾਂ ਰਾਹੀਂ ਨਿਕਲ ਜਾਂਦੀ ਹੈ, ਹੋਰ ਤਾਂ ਆਪਾਂ ਡਾਂਗ ਸੋਟਾ ਤਾਂ ਕਿਸੇ ਦੇ ਕੀ ਮਾਰਨਾ ਹੈ ਨਾ ਕਾਲੇ।
ਕੀ ਮਾਰਨਾ ਭਰਾ ਯਾਰ, ਉਹ ਹੈ ਤਾਂ ਕੰਜੇ ਦੇ
ਤੇ
ਜੇ ਦੋ ਗੱਲਾਂ ਕਰਕੇ।
ਜਿਹੜੇ ਜਿਨ੍ਹਾਂ ਨੇ ਬੁਰਾ ਭਲਾ ਦੀਪ ਨੂੰ ਕਿਹਾ, ਉਹ ਹੈ ਵੀ ਹੈ ਤਾਂ ਆਪਣੇ ਹੀ
ਹੂੰ,
ਚੱਲ
ਹਨਾ।
ਚਲੋ ਬਈ ਸੋਦਾ ਚਲੋ।
ਹਨਾ, ਤੇ
ਦੋ ਜੇ ਦੋ ਗੱਲਾਂ ਕਰਕੇ ਕਿਸੇ ਦਾ ਮਨ ਹੌਲਾ ਹੋ ਜਾਂਦਾ, ਹਾਜਮੋਲਾ ਖਾਣ ਦੀ ਲੋੜ ਨਹੀਂ, ਹਾਜਮੋਲੇ ਦੀ ਲੋੜ ਨਹੀਂ ਹਨਾ।
ਉਹ ਹੈ ਤਾਂ ਕੰਜਰ, ਉਹ ਹੈ ਤਾਂ ਕੰਜਰ ਆਪਣੀ ਨਾ।
ਬਾਕੀ ਬੰਦੇ ਬਈ ਦੋਨੇ ਹੀ ਚੰਗੇ ਹੈਗੇ ਆਪਣੇ, ਚੰਗੀ ਮਿੱਤਰਤਾ ਜੀਤ ਨਾਲ ਵੀ, ਕਾਲੇ ਭਲਵਾਨ ਨਾਲ ਵੀ।
ਇੱਕ
ਕਾਲਾ ਗਵਾਂਢੀ ਆ, ਸਾਡੀ ਪੁਰਾਣੀ ਮਿੱਤਰਤਾ ਹੈਗੀ ਗਵਾਂਢੀ ਨਾਲ ਤਾਂ ਚੱਲ ਮਿੱਤਰਤਾ ਉਹਦੇ ਨਾਲੋਂ ਵੱਧ ਗਵਾਂਢੀ ਹੁੰਦੀ ਹੁੰਦਾ ਮੋਹ ਪਿਆਰ ਗਵਾਂਢੀ ਨਾਲ ਤਾਂ।
ਇੱਕ ਬਾਈ ਹੋਰ ਆ, ਇੱਕ ਇੱਕ ਕਈ ਬੰਦੇ ਕਹਿੰਦੇ ਹੋਣਗੇ ਵੀ ਇਹ ਯਾਰ ਹੋਰ ਹੀ ਗੱਲਾਂ ਜੀਆਂ ਕਰਦਾ ਹਨਾ, ਵੀ ਯਾਰ ਇਹਦਾ ਬਾਈ ਦਾ ਬਲੌਗ ਖਰਾਬ ਕਰਤਾ ਜਾਂ ਇਹ ਗੱਲ ਨਹੀਂ ਲਿਆਉਣੀ ਸੀ ਹਨਾ।
ਨਹੀਂ ਨਹੀਂ, ਆਪਾਂ ਇਹ ਵੀਡੀਓ ਸਪੈਸ਼ਲ ਪਾਵਾਂਗੇ ਅੱਡ।
ਮੈਂ ਨਹੀਂ ਮੈਂ ਨਹੀਂ ਨਹੀਂ ਮੇਰੀ ਗੱਲ ਮੈਂ ਉਹ ਕਰਦਾ, ਪਤਾ ਕੀ ਗੱਲ ਆ ਵੀ ਮੰਨ ਲਓ ਮੈਨੂੰ ਸਰਚ ਕਰ ਲਿਓ ਨਾ ਫੇਸਬੁੱਕ ਤੇ ਰਣਜੀਤ ਸਿੰਘ ਖਾਲਸਾ ਹਨਾ, ਤੇ ਉਹ ਜਦੋਂ ਤੁਸੀਂ ਕਰੋਗੇ ਉੱਥੇ ਵੀ ਤੁਹਾਨੂੰ ਇਹੀ ਗੱਲਾਂ ਮਿਲਣਗੀਆਂ, ਉੱਥੇ ਇਹ ਨਹੀਂ ਹਨਾ।
ਹਾਂ ਹਾਂ, ਬਸ ਇਹੀ ਕਹਿਣ ਲੱਗਿਆ ਸੀ ਮੈਂ ਕਿਹਾ ਤੁਸੀਂ ਉੱਥੇ ਪੂਰੀਆਂ ਜਿਵੇਂ ਕਹਿੰਦੇ ਨਾ ਚੋਣਵੀਆਂ ਖਬਰਾਂ, ਚੁਣਵੀਆਂ ਗੱਲਾਂ ਤੁਹਾਨੂੰ ਉੱਥੇ ਮਿਲਣਗੀਆਂ ਬਾਈ ਦੇ, ਰਣਜੀਤ ਸਿੰਘ ਖਾਲਸਾ।
ਹਾਂ ਹਾਂਜੀ ਹਾਂਜੀ, ਧੰਨਵਾਦ ਬਾਕੀ ਬਾਈ ਹਨਾ ਸਾਰਿਆਂ ਦਾ।
ਤੇ ਹਾਂ, ਬਾਕੀ ਧੰਨਵਾਦ ਸਾਰੇ ਵੀਰਾਂ ਦਾ, ਭੈਣਾਂ ਦਾ, ਜਿਹੜੇ ਵੀ ਆਪਣੇ channel ਦੇ ਨਾਲ ਜੁੜੇ ਹੋਏ ਆ, ਵੀਡੀਓ ਦੇ ਨਾਲ ਅੰਤ ਤੱਕ ਰਹੇ, ਤੇ ਮਿਹਰਬਾਨੀ ਸਾਰਿਆਂ ਦੀ। ਤੇ ਕਾਲਾ ਵੀ ਹੁਣ ਬੱਸ ਲੈਣ ਲੱਗ ਗਿਆ, ਤੇ ਕਿਸੇ ਦਿਨ ਬਹਿ ਕੇ ਲੰਮੀ ਗੱਲਬਾਤ ਕਰਾਂਗੇ।
ਬਸ ਲੈਣ ਲੱਗ ਗਿਆ ਭਰਾ ਯਾਰ ਹਨਾ।
ਪੋਡਕਾਸਟ ਵਾਲਾ ਕੰਮ ਇਹ ਵੀ ਬਸ ਪੋਡਕਾਸਟ ਵਾਲੀ ਸਮਝ ਲਓ ਥੋੜ੍ਹੀ ਵੀਡੀਓ, ਚੱਲ ਫਿਰ ਬਾਹਲੀ ਲੰਮੀ ਹੁੰਦੀ। ਕਈ ਵੀਰ ਕਹਿੰਦੇ ਵੀਡੀਓ ਜ਼ਿਆਦਾ ਲੰਮੀ ਨਾ ਕਰਿਆ ਕਰੋ, ਬਹੁਤੇ ਜ਼ਿਆਦਾ ਵੀਰ ਕਹਿੰਦੇ ਹੁੰਦੇ ਜਿੱਦੇ ਵੀਡੀਓ ਛੋਟੀ ਰੱਖਦੇ ਕਿ ਵੀਡੀਓ ਭਾਈ ਲੰਬੀ ਬਣਾਇਆ ਕਰੋ, ਤੇ ਫਿਰ ਕਈ ਵਾਰੀ ਆਪ ਹੀ ਕਨਫਿਊਜ਼ ਜਿਹੇ ਹੋ ਜਾਂਦੇ ਕਿਵੇਂ ਕਰੀਏ, ਪਰ ਗੱਲਬਾਤ ਦੇ ਹਿਸਾਬ ਨਾਲ ਚੱਲ ਆਟੋਮੈਟਿਕ ਹੀ ਬਸ ਆਪੇ ਹੀ ਬਣ ਜਾਂਦਾ ਰੋਜ਼ ਦੇ ਕੰਮ ਦੇ ਹਿਸਾਬ ਨਾਲ ਬਲੌਗ ਆਪਣਾ।
ਕੋਈ ਨਹੀਂ, ਹੁਣ ਤਾਂ ਏ ਆਈ ਐਪ ਵੀ ਆਉਣ ਵਾਲਾ, ਥੋੜੀ ਸਪੀਡ ਜੀ ਉਹ ਕਰਕੇ ਹਨਾ ਫਿਰ ਹੋ ਜਾ ਕਰੂ, ਛੋਟੀ ਹੋ ਜਾ।
ਠੀਕ ਹੈ, ਚਲੋ ਫਿਰ ਬੁਲਾਓ ਭਾਈ ਫਤਿਹ ਸਾਰਿਆਂ ਨੂੰ,
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਤੇ ਧੰਨਵਾਦ ਸਾਰੇ ਵੀਰਾਂ ਦਾ, ਤੇ ਮਿਲਦੇ ਕੱਲ ਨੂੰ ਨਵੇਂ ਵੀਡੀਓ ਦੇ ਨਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।